IVF 'ਚ ਇਹ ਜੀ ਕੀ ਤਾਕਤ ਹੈਗੀ ਹੈ ਕਿ ਉਹ 55 55 60 60 ਸਾਲ ਦੀਆਂ ਔਰਤਾਂ ਵੀ ਬੱਚੇ ਜੰਮ ਰਹੀਆਂ ਨੇ, ਆਮ ਤੌਰ ਤੇ ਅਸੀਂ ਦੇਖ ਰਹੇ ਹਾਂ। ਇਹ ਕਿੱਦਾਂ ਸੰਭਵ ਹੋ ਪਾਇਆ IVF ਨਾਲ?
ਐਗ ਤੇ ਸਪਰਮ ਨੂੰ ਬਾਹਰ ਫਰਟੀਲਾਈਜ਼ ਕਰਦੇ ਹਾਂ ਤੇ ਬਾਹਰ ਐਮਬ੍ਰੀਓ ਤਿਆਰ ਕਰਦੇ ਹਾਂ। ਤੇ ਐਮਬ੍ਰੀਓ ਤਿਆਰ ਜਦੋਂ ਹੋ ਜਾਂਦਾ ਹੈ, ਉਹਨੂੰ ਜਿਹੜੀ ਬੱਚੇਦਾਨੀ ਨੂੰ ਰੈਡੀ ਕਰਕੇ, ਉਹਦੀ ਝਿੱਲੀ ਤਿਆਰ ਕਰਕੇ ਆਪਾਂ ਬੱਚੇਦਾਨੀ ਦੇ ਅੰਦਰ ਰੱਖ ਦਿੰਦੇ ਹਾਂ।
ਯੂਟਰਸ 'ਚ।
ਯੂਟਰਸ ਦੇ ਅੰਦਰ ਰੱਖ ਦਿੰਦੇ ਹਾਂ। ਫਿਰ 14 ਡੇਜ਼ ਬਾਅਦ ਆਪਾਂ pregnancy ਟੈਸਟ ਕਰਦੇ ਹਾਂ। ਉਹ ਜੇ ਪੋਜ਼ਿਟਿਵ ਹੈ ਤਾਂ ਪੇਸ਼ੈਂਟ ਮਤਲਬ ਪ੍ਰੈਗਨੈਂਟ ਆਪਾਂ ਕਹਿ ਦਿੰਦੇ ਹਾਂ ਕਿ ਪੇਸ਼ੈਂਟ ਨੂੰ ਪੋਜ਼ਿਟਿਵ ਆ ਗਈ IVF pregnancy. ਜੈਸੇ ਜੈਸੇ ਲੇਡੀ ਮੀਨੋਪੌਜ਼ ਤੱਕ ਜਾਂਦੀ ਹੈ, ਉਹਨਾਂ ਦੇ ਜਿਹੜੇ ਐਗਜ਼ ਹੈ, ਜਿਹੜੀ AMH value ਆਪਾਂ ਕਹਿੰਦੇ ਹਾਂ ਜਾਂ ਓਵੇਰੀਅਨ ਰਿਜ਼ਰਵ ਜਿਹਨੂੰ ਨਾਰਮਲੀ ਕਹਿੰਦੇ ਆ, ਉਹ ਐਗਜ਼ ਦੀ ਜਿਹੜੀ ਕਾਊਂਟ ਹੈ ਕਾਫੀ ਘਟ ਜਾਂਦੀ ਹੈ। ਜਦੋਂ ਆਪਾਂ IVF ਕਰਦੇ, ਕਈ ਪੇਸ਼ੈਂਟਸ ਦੇ ਜਿਹੜੇ ਸੈਲਫ ਐਗਜ਼ ਦੇ ਨਾਲ ਨਹੀਂ ਪੋਸੀਬਲ ਹੋ ਪਾਉਂਦਾ ਜਾਂ ਐਗਜ਼ ਅਸੀਂ ਇੰਜੈਕਸ਼ਨਸ ਲਗਾਉਂਦੇ ਆ ਤੇ ਐਗਜ਼ ਨਹੀਂ ਨਿਕਲਦੇ, ਉਹਨਾਂ ਨੂੰ ਫਿਰ ਡੋਨਰ ਐਗ ਦੀ ਸਹਾਇਤਾ ਲੈਣੀ ਪੈਂਦੀ ਹੈ।
ਮੁੰਡਾ ਕੁੜੀ ਦਾ ਵਿਆਹ ਹੋਇਆ, ਉਹਨਾਂ ਨੇ ਵਿਆਹ ਦਾ ਮਤਲਬ ਹੀ ਪਰਿਵਾਰ ਵਧਾਉਣਾ ਹੈ, ਬੱਚਾ ਪੈਦਾ ਕਰਨਾ ਹੈ। ਜਦੋਂ ਉਹ ਫਿਜ਼ੀਕਲੀ ਇੰਟਰਕੋਰਸ ਕਰ ਰਹੇ ਨੇ, ਨਹੀਂ ਉਹਨਾਂ ਦੇ ਮਤਲਬ ਬੱਚਾ ਹੋ ਪਾਉਂਦਾ, ਤਾਂ ਆਮ ਤੌਰ ਤੇ ਜਿਹੜੇ ਤੁਸੀਂ ਕਾਰਨ ਹੁਣੇ ਦੱਸੇ ਨੇ, ਟਿਊਬੇਜ ਬਲੋਕੇਜ ਤੇ ਆਪਣਾ ਸਪਰਮ ਦਾ ਤਾਕਤਵਰ ਨਾ ਆਉਣਾ, ਇਹੀ ਦੋ ਫੈਕਟਰ ਮੁੱਖ ਤੌਰ ਤੇ ਸਾਹਮਣੇ ਆਉਂਦੇ ਨੇ।
ਓਵੂਲੇਟਰੀ ਡਿਸਆਰਡਰਸ ਹੁੰਦੇ ਆ, ਜਿਹੜੀ ਅੰਡੇਦਾਨੀਆਂ ਠੀਕ ਤਰ੍ਹਾਂ ਤੋਂ ਫੰਕਸ਼ਨ ਨਹੀਂ ਕਰ ਰਹੀਆਂ ਹੁੰਦੀਆਂ, ਅੰਡੇ ਨਾਰਮਲ ਤਰੀਕੇ ਨਾਲ ਨਹੀਂ ਬਣਦੇ।
ਕੁਦਰਤੀ ਨਹੀਂ ਬਣ ਰਹੇ।
ਹਾਂ, ਐਂਡੋਮੈਟਰੀਓਸਿਸ ਦੀ ਪ੍ਰੋਬਲਮ ਹੁੰਦੀ ਹੈ, ਜਿਸ ਨੂੰ ਚਾਕਲੇਟ ਸਿਸਟ ਬੋਲਦੇ ਆ। ਇਹਨੂੰ ਇੱਕ ਇਸ ਤਰ੍ਹਾਂ ਦੀ ਸੋਜਿਸ਼ ਦੀ ਪ੍ਰੋਬਲਮ ਹੁੰਦੀ ਹੈ ਜਿਹਦੇ 'ਚ ਜਿਹੜੀ ਅੰਡੇਦਾਨੀਆਂ ਦੇ ਵਿੱਚ ਚਾਕਲੇਟ ਸਿਸਟ ਬਣ ਜਾਂਦੀ ਹੈ। ਐਸੀ ਪ੍ਰੋਬਲਮਸ 'ਚ ਵੀ IVF ਦੀ ਲੈਣੀ ਪੈਂਦੀ ਹੈ ਪ੍ਰੋਬਲਮ। ਐਡੀਨੋਮਾਇਓਸਿਸ ਹੈ, ਐਸੀ ਇਹ ਵੀ ਦਿੱਕਤ ਹੁੰਦੀ ਹੈ ਜਿਹਦੇ 'ਚ ਸਾਨੂੰ IVF ਦੀ ਲੈਣੀ ਪੈਂਦੀ ਹੈਗੀ ਹੈ। ਕਈ ਪੇਸ਼ੈਂਟ ਸਾਡੇ ਕੋਲ ਇਸ ਤਰ੍ਹਾਂ ਦੇ ਆਉਂਦੇ ਆ, ਕਪਲ ਐਸੇ ਆਉਂਦੇ ਜਿਨ੍ਹਾਂ ਜਿਵੇਂ ਲੇਡੀ 'ਚ ਟਿਊਬਾਂ ਬਲੌਕ ਨੇ, ਕੋਈ ਇਨਫੈਕਸ਼ਨ ਪੁਰਾਣਾ ਹੋਇਆ ਹੋਵੇ ਜਾਂ ਟਿਊਬਰਕਲੋਸਿਸ ਪੁਰਾਣੀ ਹੋਈ ਹੋਵੇ, ਉਹਦੇ ਜਿਹੜੀ ਫਲੋਪੀਅਨ ਟਿਊਬਸ ਹੈ ਉਹਦੀ ਬਲੌਕੇਜ ਹੋ ਜਾਂਦੀ ਹੈ ਤੇ ਉਹਨਾਂ ਨੂੰ ਕਿਸੇ ਟੈਸਟ ਤੋਂ ਬਿਨਾਂ, ਕੋਈ ਟੈਸਟ ਹੁੰਦਾ ਹੈ ਜਿਸ ਨੂੰ HSG ਕਹਿੰਦੇ ਆ ਜਾਂ ਲੈਪਰੋਸਕੋਪੀ ਹੋਈ ਹੁੰਦੀ ਹੈ, ਉਹਦੇ ਨਾਲ ਪਤਾ ਚੱਲਦਾ ਹੈ ਕਿ ਟਿਊਬਸ ਬਲੌਕ ਹੈ, ਅਦਰਵਾਈਜ਼ ਨਹੀਂ ਪਤਾ ਚੱਲਦਾ।
ਟਿਊਬ ਬਲੋਕੇਜ ਹੋਈ ਪਈ ਹੈ, ਇਹ ਸਿਰਫ ਔਰਤਾਂ ਦੇ ਵਿੱਚ ਹੀ ਹੁੰਦੀ ਹੈ ਚੀਜ਼, ਯੂਟਰਸ ਨਾਲ ਹੀ ਜੁੜਿਆ ਇਸ਼ੂ ਹੈ ਇਹ?
IVF ਜਾਂ ਇਕਸੀ ਕੇ ਦੇ ਨਾਲ ਆਪਾਂ ਉਹਨਾਂ ਨੂੰ ਬੇਬੀ ਦੇ ਸਕਦੇ ਹਾਂ। ਐਸੇ ਕੇਸ 'ਚ ਟੀਸਾ ਕਰਿਆ ਜਾਂਦਾ ਹੈ, ਅੰਦਰੋਂ ਬਾਇਓਪਸੀ ਨਾਲ ਸਪਰਮ ਕੱਢੇ ਜਾਂਦੇ ਆ, ਲੇਡੀ ਦੇ ਐਗ ਬਾਹਰ ਨਿਕਾਲੇ ਜਾਂਦੇ ਨੇ ਤੇ ਐਮਬ੍ਰੀਓ ਜਿਹੜਾ ਹੈ ਬਣਾ ਕੇ ਤਿਆਰ ਕਰਕੇ ਯੂਟਰਸ ਦੇ ਵਿੱਚ ਰੱਖਿਆ ਜਾਂਦਾ। punjabi ਹੱਟੇ ਕੱਟੇ ਹੈਲਥ, ਇੱਥੇ ਹੈਲਦੀ ਜਦੋਂ ਆਪਾਂ ਕਹਿੰਦੇ ਆ, ਹੈਲਦੀ ਦਾ ਮਤਲਬ ਆਪਣੇ ਜਿਹੜੇ punjabi ਚ ਅੱਜਕੱਲ weight gain ਬਹੁਤ ਜ਼ਿਆਦਾ ਹੋ ਰਿਹਾ ਹੈ, ਘਰ ਦਾ ਨਾ ਖਾਣਾ ਤੇ ਜਿਹੜੀ ਐਕਟੀਵਿਟੀ ਹੈ ਉਹ ਬਹੁਤ ਘਟ ਗਈ ਹੈ।
Physical activity ਘੱਟ
ਫਿਜ਼ੀਕਲ ਐਕਟੀਵਿਟੀ ਘਟ ਗਈ ਹੈ। ਇਹਦੇ ਕਰਕੇ ਜਿਹੜੇ ਹੈ weight ਜਿਹੜਾ ਹੈ plays an important part in ਜਿਹੜੀ ਨੈਚੁਰਲ ਤਰੀਕੇ ਨਾਲ ਜੋ pregnancy ਆਪਣੀ ਨਹੀਂ ਹੋ ਪਾ ਰਹੀ, ਉਹ ਐਕਸੈਸਿਵ weight ਕਰਕੇ, ਕਿਉਂਕਿ ਹਾਰਮੋਨਸ ਜਿਹੜੇ ਹੈ ਉਹ ਰਿਲੇਟਡ ਹੈ। ਜਿਹੜਾ weight gain ਹੈ, weight gain ਨਾਲ ਹਾਰਮੋਨਸ ਦੀ ਦਿੱਕਤ ਆ ਜਾਂਦੀ ਹੈ, ਲੇਡੀਜ਼ 'ਚ ਵੀ ਜਿਹੜੇ ਪੀਰੀਅਡਸ ਦੀ ਦਿੱਕਤ ਆਉਣ ਲੱਗ ਜਾਂਦੀ ਹੈ, ਨਾਰਮਲ ਜਿਹੜੀ ਓਵੂਲੇਸ਼ਨ ਹੈ, ਨਾਰਮਲ ਜਿਹੜੇ ਐਗਸ ਜਿਹੜੇ ਮੈਚੂਰੇਸ਼ਨ ਹੁੰਦੀ ਹੈ ਉਹ ਪ੍ਰੋਪਰਲੀ ਨਹੀਂ ਹੋ ਪਾਉਂਦੀ।
ਇਨ ਵਿਟਰੋ ਫਰਟੀਲਾਈਜੇਸ਼ਨ, ਸ਼ਾਇਦ ਤੁਸੀਂ ਇਹ ਸ਼ਬਦ ਨਹੀਂ ਸਮਝ ਪਾਏ ਹੋਗੇ ਵੀ ਕੀ ਗੱਲ ਹੈ, ਪਰ IVF ਹੁਣ ਤੁਹਾਡੇ ਜ਼ਿਹਨ 'ਚ ਆ ਗਿਆ ਹੋਣਾ ਵੀ ਕਿਸ ਚੀਜ਼ ਦੀ ਗੱਲ ਹੋ ਰਹੀ ਹੈ। ਅੱਜ ਕੱਲ ਅਜਿਹੇ ਵਿਆਹੇ ਜੋੜੇ, ਅਜਿਹੇ ਪਤੀ ਪਤਨੀ ਜਿਨ੍ਹਾਂ ਦੇ ਕੁਦਰਤੀ ਢੰਗ ਨਾਲ ਬੱਚਾ ਪੈਦਾ ਨਹੀਂ ਹੁੰਦਾ, ਵਿਆਹ ਤੋਂ ਬਾਅਦ ਲੰਮਾ ਸਮਾਂ ਬੀਤ ਜਾਂਦਾ ਹੈ, ਤਾਂ ਉਹ ਇਸ ਟੈਕਨੀਕ ਦਾ ਸਹਾਰਾ ਲੈ ਰਹੇ ਨੇ। ਔਰ ਆਪਾਂ ਕਹੀਏ ਸ਼ਾਇਦ ਇੱਕ ਅਫਸੋਸ ਹੈ ਕਿ Punjab ਵੀ ਇਸ ਤੋਂ ਵਾਂਝਾ ਨਹੀਂ ਰਿਹਾ, Punjab ਦੇ ਵਿੱਚ ਵੀ IVF ਜਿਹੜਾ ਹੈਗਾ ਘਰ ਕਰ ਚੁੱਕਾ ਹੈ। ਕੀ ਸਾਡੀ ਨੌਜਵਾਨ ਪੀੜ੍ਹੀ ਦੇ ਵਿੱਚ ਇੰਨੀ ਵੀ ਤਾਕਤ ਨਹੀਂ ਰਹੀ, ਭਾਵੇਂ ਉਹ ਮੁੰਡਾ ਹੋਵੇ ਭਾਵੇਂ ਉਹ ਕੁੜੀ ਹੋਵੇ, ਕਿ ਉਹ ਕੁਦਰਤੀ ਢੰਗ ਨਾਲ ਬੱਚੇ ਪੈਦਾ ਕਰ ਪਾਉਣ? ਕਿ ਸਾਡੀ ਜਿਹੜੀ ਖਾਣ ਪੀਣ ਹੈ, ਸਾਡੀ ਡਾਈਟ ਇਸ ਦੀ ਜ਼ਿੰਮੇਵਾਰ ਹੈ? ਸਾਡੀ ਮੈਂ ਕਹਾਂ ਬਈ ਕੰਪੀਟੀਸ਼ਨ ਵਾਲੀ ਲਾਈਫ ਜਾਂ ਕਹੀਏ ਪਜ਼ਲ ਲਾਈਫ ਇਸ ਚੀਜ਼ ਦੀ ਜ਼ਿੰਮੇਵਾਰ ਹੈ? ਕਿਉਂ ਸਭ ਕੁਝ ਹੋ ਰਿਹਾ ਹੈ ਤੇ ਕਿੰਨਾ ਕੁ ਔਖਾ ਹੁੰਦਾ ਹੈ ਜਾਂ ਕਿੰਨਾ ਕੁ ਇਸ ਦੇ ਵਿੱਚ ਪੋਜ਼ਿਟਿਵ ਚਾਂਸ ਹੁੰਦੇ ਆ ਕਿ ਜੇ ਤੁਸੀਂ IVF ਕਰਾ ਲਿਆ ਤਾਂ ਤੁਹਾਡੇ ਬੱਚਾ ਹੋ ਕੇ ਹੀ ਰਹੇਗਾ, ਇਸ 'ਚ ਨੈਗੇਟਿਵ ਚਾਂਸ ਕਿੰਨੇ ਆ? ਇਹਨਾਂ ਸਾਰੇ ਸਵਾਲਾਂ ਦੇ ਤੁਹਾਡੇ ਜਵਾਬ ਤੁਹਾਡੇ ਤੱਕ ਪਹੁੰਚਾਵਾਂਗੇ ਔਰ ਇਸ ਵਿਸ਼ੇ ਤੇ ਚਰਚਾ ਕਰਾਂਗੇ। ਸਾਡੇ ਨਾਲ ਇਸ ਵਿਸ਼ੇ ਦੇ ਮਾਹਿਰ ਡਾਕਟਰ ਵੰਦਨਾ ਨਰੂਲਾ ਮੌਜੂਦ ਨੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
Thank you.
ਜੀ। ਸੋ ਡਾਕਟਰ ਸਾਹਿਬ, ਤੁਸੀਂ ਵੀ ਸ਼ਾਇਦ Punjab ਨਾਲ ਕੋਈ ਸੰਬੰਧ ਹੈ ਤੁਹਾਡਾ?
ਹਾਂਜੀ, ਬੇਸਿਕਲੀ punjabi.
ਅੱਛਾ, ਬੇਸਿਕਲੀ punjabi ਹੋ। ਕਿਉਂਕਿ Punjab ਨੂੰ ਬੜਾ ਖਾਣ ਪੀਣ ਦੀ ਜੇ ਆਪਾਂ ਗੱਲ ਕਰੀਏ ਨਾ, ਰਿਸ਼ਟ ਪੁਸ਼ਟ, ਮਤਲਬ ਕਿ ਹੈਲਦੀ ਸਟੇਟ ਮੰਨਿਆ ਜਾਂਦਾ ਸੀਗਾ। ਕਹਿੰਦੇ ਵੀ ਖਾਣਾ ਪੀਣਾ ਬੜਾ ਨਿਰਭਰ ਹੁੰਦਾ, ਤਾਂ ਹੀ ਜਦੋਂ ਸਾਡੇ ਬੱਚੇ ਹੁੰਦੇ ਆ ਉਹਨਾਂ ਨੂੰ ਚੰਗਾ ਖਵਾਉਂਦੇ ਪਿਲਾਉਂਦੇ ਆ ਵੀ ਕੱਲ ਨੂੰ ਵਿਆਹ ਹੋਣਾ, ਬੱਚੇ ਜੰਮਣੇ ਆ, ਤਾਕਤਵਰ ਸਰੀਰ ਰਵੇ ਇਹਨਾਂ ਦਾ। IVF Punjab ਦੇ ਵਿੱਚ ਵੀ ਘਰ ਕਰ ਗਿਆ, ਸਭ ਤੋਂ ਮੁੱਖ ਵਜ੍ਹਾ ਕੀ ਹੈ ਇਹਦੀ?
ਦੇਖੋ, IVF ਇੱਕ ਐਸਾ ਟੈਕਨੀਕ ਹੈ ਜਿਹੜੇ ਕਪਲ ਨੂੰ ਨੈਚੁਰਲ ਤਰੀਕੇ ਨਾਲ ਨਹੀਂ pregnancy ਹੋ ਰਹੀ, ਉਹਨਾਂ ਨੂੰ ਡਾਕਟਰ ਕੋਲ, ਫਰਟੀਲਿਟੀ ਮਾਹਰ ਕੋਲ, IVF centre 'ਚ ਆਉਣਾ ਪੈਂਦਾ ਹੈ ਤੇ ਉਹਨਾਂ ਦੀ ਟੈਸਟ ਹੁੰਦੇ ਹੈ। ਕਈ ਪੇਸ਼ੈਂਟ ਸਾਡੇ ਕੋਲ ਇਸ ਤਰ੍ਹਾਂ ਦੇ ਆਉਂਦੇ, ਕਪਲ ਐਸੇ ਆਉਂਦੇ ਜਿਨ੍ਹਾਂ ਜਿਵੇਂ ਲੇਡੀ 'ਚ ਟਿਊਬਾਂ ਬਲੌਕ ਨੇ, ਕੋਈ ਇਨਫੈਕਸ਼ਨ ਪੁਰਾਣਾ ਹੋਇਆ ਹੋਵੇ ਜਾਂ ਟਿਊਬਰਕਲੋਸਿਸ ਪੁਰਾਣੀ ਹੋਈ ਹੋਵੇ, ਉਹਦੇ ਜਿਹੜੀ ਫਲੋਪੀਅਨ ਟਿਊਬਸ ਹੈ ਉਹਦੀ ਬਲੌਕੇਜ ਹੋ ਜਾਂਦੀ ਹੈ ਤੇ ਉਹਨਾਂ ਨੂੰ ਕਿਸੇ ਟੈਸਟ ਤੋਂ ਬਿਨਾਂ, ਕੋਈ ਟੈਸਟ ਹੁੰਦਾ ਹੈ ਜਿਸ ਨੂੰ HSG ਕਹਿੰਦੇ ਆ ਜਾਂ ਲੈਪਰੋਸਕੋਪੀ ਹੋਈ ਹੁੰਦੀ ਹੈ, ਉਹਦੇ ਨਾਲ ਪਤਾ ਚੱਲਦਾ ਹੈ ਕਿ ਟਿਊਬਸ ਬਲੌਕ ਹੈ, ਅਦਰਵਾਈਜ਼ ਨਹੀਂ ਪਤਾ ਚੱਲਦਾ। ਤੇ ਐਸੇ ਕੇਸਿਸ ਜਿਨ੍ਹਾਂ 'ਚ ਫਲੋਪੀਅਨ ਟਿਊਬਸ ਬਿਲਕੁਲ ਬਲੌਕਡ ਹੈ, ਜਿਹੜਾ IVF ਹੈ ਉਹਨਾਂ ਲਈ ਇੱਕ ਬੂਨ ਹੈ ਕਿ ਨੈਚੁਰਲੀ pregnancy ਨਹੀਂ ਹੋ ਸਕਦੀ ਤੇ IVF ਦੇ ਟੈਕਨੀਕ ਦੇ ਨਾਲ ਆਪਾਂ ਜਿਹੜੀ ਫਲੋਪੀਅਨ ਟਿਊਬ ਬਲੌਕੇਜ ਵਾਲੇ ਪੇਸ਼ੈਂਟਸ ਨੂੰ ਬੇਬੀ ਪ੍ਰੋਵਾਈਡ ਕਰ ਸਕਦੇ ਹਾਂ।
ਜੀ, ਜਿਵੇਂ ਤੁਸੀਂ ਡਾਕਟਰ ਸਾਹਿਬ ਦੱਸਿਆ ਵੀ ਆਮ ਤੌਰ ਤੇ ਇੱਕ ਧਾਰਨਾ ਸਮਝ ਆਉਂਦੀ ਹੈ ਵੀ ਜਿਹੜੀ ਹੈ ਟਿਊਬ ਬਲੌਕੇਜ ਹੋਈ ਪਈ ਹੈ, ਇਹ ਸਿਰਫ ਔਰਤਾਂ ਦੇ ਵਿੱਚ ਹੀ ਹੁੰਦੀ ਹੈ ਚੀਜ਼, ਯੂਟਰਸ ਨਾਲ ਹੀ ਜੁੜਿਆ ਇਸ਼ੂ ਹੈ ਇਹ?
ਇੱਕ ਇੱਥੇ ਆਪਾਂ ਫਲੋਪੀਅਨ ਟਿਊਬ ਦੀ ਗੱਲ ਕਰੀਏ, ਫਲੋਪੀਅਨ ਟਿਊਬ ਜਿਹੜੀ ਹੁੰਦੀ ਹੈ ਉਹ ਸਾਈਟ ਆਫ ਫਰਟੀਲਾਈਜੇਸ਼ਨ ਹੈ। ਇਹ ਆਪਾਂ ਲੇਡੀ ਦੀ ਗੱਲ ਕਰ ਰਹੇ ਹਾਂ। ਜਿੱਥੇ ਆਪਾਂ ਟਿਊਬ ਦੀ ਗੱਲ, ਜਿੱਥੇ ਮੇਲ ਫੈਕਟਰ ਹੈ ਜਿਹੜੀ ਤੁਸੀਂ ਕਹਿ ਰਹੇ ਹੋ, ਮੇਲ ਫੈਕਟਰ ਵੀ ਐਸੇ ਹੁੰਦੇ ਨੇ ਜਿਹਦੇ 'ਚ ਜਿਹੜੀ ਐਸੀ ਟਿਊਬਸ ਹੁੰਦੀ ਹੈ ਜਿਹੜੀ ਸਪਰਮ ਨੂੰ ਕੈਰੀ ਕਰਦੀ ਹੈ ਟੈਸਟਿਸ ਤੋਂ ਲੈ ਕੇ ਬਾਹਰ ਤੱਕ। ਤੇ ਕੁਝ ਐਸੇ ਪੇਸ਼ੈਂਟਸ ਹੁੰਦੇ ਜਿਨ੍ਹਾਂ 'ਚ ਜਿਹੜੀ ਉਹ ਟਿਊਬ ਹੈ ਨੈਚੁਰਲੀ ਕੰਜੈਨੀਟਲੀ ਬਲੌਕਡ ਹੁੰਦੀ ਹੈ ਜਾਂ ਐਬਸੈਂਟ ਹੁੰਦੀ ਹੈ। ਤੇ ਉਹਨਾਂ ਦੇ ਕੇਸਿਸ ਜਿਹੜੇ ਸੀਮਨ ਰਿਪੋਰਟ ਉਹ ਨਿਲ ਆਉਂਦੀ ਹੈ। ਤੇ ਜਦੋਂ ਚੈੱਕ ਕੀਤਾ ਜਾਂਦਾ ਹੈ, ਕੁਝ ਐਸੇ ਕੇਸਿਸ ਹੁੰਦੇ ਆ ਕਿ ਜਿਹੜੀ ਟਿਊਬਸ ਜਿਹੜੀ ਕੈਰੀ ਕਰਦੀਆਂ ਸਪਰਮ ਨੂੰ ਬਾਹਰ ਉਹ ਬੰਦ ਹੁੰਦੀਆਂ ਤੇ ਅੰਦਰੋਂ ਜਦੋਂ FNAC ਨਾਲ ਆਪਾਂ ਟੈਸਟ ਕਰਦੇ ਹਾਂ ਤਾਂ ਜਿਹੜੇ ਸਪਰਮ ਹੈ ਉਹ ਪ੍ਰੈਜ਼ੈਂਟ ਹੁੰਦੇ ਆ। ਐਸੇ ਕੇਸਿਸ 'ਚ ਵੀ ਜੇ ਉਹ ਚਾਹਣ ਆਪਣਾ ਬੱਚਾ, ਤਾਂ IVF ਜਾਂ ਇਕਸੀ ਦੇ ਨਾਲ ਆਪਾਂ ਉਹਨਾਂ ਨੂੰ ਬੇਬੀ ਦੇ ਸਕਦੇ ਹਾਂ। ਐਸੇ ਕੇਸ 'ਚ ਟੀਸਾ ਕਰਿਆ ਜਾਂਦਾ ਹੈ, ਅੰਦਰੋਂ ਬਾਇਓਪਸੀ ਨਾਲ ਸਪਰਮ ਕੱਢੇ ਜਾਂਦੇ ਆ, ਲੇਡੀ ਦੇ ਐਗ ਬਾਹਰ ਨਿਕਾਲੇ ਜਾਂਦੇ ਨੇ ਤੇ ਐਮਬ੍ਰੀਓ ਜਿਹੜਾ ਹੈ ਬਣਾ ਕੇ ਤਿਆਰ ਕਰਕੇ ਯੂਟਰਸ ਦੇ ਵਿੱਚ ਰੱਖਿਆ ਜਾਂਦਾ ਹੈ।
ਜੀ, ਇੱਕ ਆਮ ਤੌਰ ਤੇ ਜੇਕਰ ਆਪਾਂ ਗੱਲ ਕਰੀਏ, ਜਿਹਨੇ ਤੁਸੀਂ ਟਿਊਬ ਬਲੌਕੇਜ ਦੀ ਗੱਲ ਕੀਤੀ ਹੈ, ਉਹ ਤੁਸੀਂ ਮੇਲ ਪਾਰਟ ਵੀ ਦੱਸਿਆ, ਫੀਮੇਲ ਪਾਰਟ ਵੀ ਦੱਸਿਆ, ਕੀ ਇਹ ਬਾਏ ਬਰਥ ਹੁੰਦੇ ਆ ਜਾਂ ਸਾਡਾ ਲਾਈਫ ਸਟਾਈਲ ਜਾਂ ਸਾਡਾ ਖਾਣ ਪੀਣ ਦੇ ਲਈ ਕਿੰਨਾ ਕੁ ਜ਼ਿੰਮੇਵਾਰ ਹੈ?
ਜਿੱਥੇ ਫੀਮੇਲ ਪਾਰਟਨਰ ਦੀ ਗੱਲ ਕਰ ਰਹੇ ਹਾਂ ਆਪਾਂ, ਜੇ ਲੇਡੀਜ਼ ਦੀ ਜਿਹੜੀ ਫਿਲੋਪੀਅਨ ਟਿਊਬ ਦੀ ਬਲੌਕੇਜ ਹੈ, ਬਹੁਤ ਰੇਅਰ ਕੇਸਿਸ 'ਚ ਕੰਜੈਨੀਟਲੀ ਬਲੌਕ ਹੋ ਸਕਦੀ ਹੈ। ਜ਼ਿਆਦਾਤਰ ਇਹ ਇਨਫੈਕਸ਼ਨ ਹੁੰਦਾ ਹੈ ਕਾਜ਼ ਹੈ ਨਾ, ਕੋਈ ਬੈਕਟੀਰੀਅਲ ਇਨਫੈਕਸ਼ਨ, ਕੋਈ ਕਲਮਾਈਡੀਅਲ ਇਨਫੈਕਸ਼ਨ ਇਸ ਤਰ੍ਹਾਂ ਦਾ ਹੋਵੇ ਜਾਂ ਕੋਈ ਟਿਊਬਰਕਲੋਸਿਸ ਇਨਫੈਕਸ਼ਨ ਹੋਵੇ, ਉਹਦੇ ਨਾਲ ਹੌਲੀ ਹੌਲੀ ਪਹਿਲਾਂ ਟਿਊਬਸ ਜਿਹੜੀਆਂ ਉਹ ਸੋਜਿਸ਼ ਆ ਜਾਂਦੀ ਹੈ ਟਿਊਬਸ ਦੇ ਅੰਦਰ, ਸਵੈਲਿੰਗ ਆ ਜਾਂਦੀ ਹੈ, ਜਿਹੜੀ ਲੇਡੀ ਹੈ ਉਹਨੂੰ ਡਿਸਚਾਰਜ ਦੀ ਪ੍ਰੋਬਲਮ ਰਹਿੰਦੀ ਹੈ। ਇਸ ਕਰਕੇ ਅਸੀਂ ਲੇਡੀਜ਼ ਨੂੰ ਕਹਿੰਦੇ ਹਾਂ, ਜੇ ਕੋਈ ਡਿਸਚਾਰਜ ਦੀ ਦਿੱਕਤ ਹੈ ਜਾਂ ਕੋਈ ਨਲਾਂ 'ਚ ਦਰਦ ਹੋਏ ਜਾਂ ਪਿੱਠ 'ਚ ਦਰਦ ਹੋਏ ਜਾਂ ਕੁਝ ਇਸ ਤਰ੍ਹਾਂ ਦੀ ਪ੍ਰੋਬਲਮ ਲਗਾਤਾਰ ਰਹਿੰਦੀ ਹੈ ਉਹਨਾਂ ਨੂੰ, ਤਾਂ ਉਹ ਜ਼ਰੂਰ ਆਪਣੀ ਗਾਇਨੋਕੋਲੋਜਿਸਟ ਕੋਲ ਜਾਣ ਚੈੱਕਅਪ ਕਰਾਉਣ ਲਈ। ਤੇ ਇੱਕ ਪੈਪ ਸਮੀਅਰ ਟੈਸਟ ਹੁੰਦਾ ਹੈ, ਇੱਕ ਪਰ ਸਪੈਕੂਲਮ ਐਗਜ਼ਾਮੀਨੇਸ਼ਨ। ਮੈਂ ਸਾਰੇ ਹੈਲਥ ਕੇਅਰ ਵਰਕਰਸ ਨੂੰ ਐਡਵਾਈਸ ਕਰਦੀ ਹਾਂ, ਜਿਹੜੇ ਡਾਕਟਰਸ ਨੂੰ ਕਹਿੰਦੀ ਹਾਂ, ਜਿਹੜੇ ਪੈਰੀਫਰੀ ਵਾਲੇ ਸਪੈਸ਼ਲੀ ਡਾਕਟਰਸ ਹੈ ਜਿਨ੍ਹਾਂ ਕੋਲ ਪੇਸ਼ੈਂਟ ਪਹਿਲਾਂ ਜਾਂਦਾ ਹੈ, ਕੋਈ ਡਿਸਚਾਰਜ ਦੀ ਦਿੱਕਤ ਹੈ, ਉਹ ਉਹਦਾ ਪਰ ਸਪੈਕੂਲਮ, ਸਪੈਕੂਲਮ ਇੱਕ ਇਸ ਤਰ੍ਹਾਂ ਦਾ ਇਨਸਟਰੂਮੈਂਟ ਹੈ ਜਿਹਦੇ ਨਾਲ ਆਪਾਂ ਵਜਾਈਨਾ 'ਚ ਪਾ ਕੇ ਉਹਦੇ ਸਰਵਿਕਸ ਹੁੰਦਾ ਜਿਹੜਾ ਬੱਚੇਦਾਨੀ ਦਾ ਮੂੰਹ ਹੈ, ਉਹਨੂੰ ਚੈੱਕ ਕਰ ਸਕਦੇ ਹਾਂ। ਕੋਈ ਇਨਫੈਕਸ਼ਨ, ਕੋਈ ਡਿਸਚਾਰਜ, ਕੋਈ ਸੋਜਿਸ਼ ਜਿਹੜੀ ਹੈ ਐਟ ਅ ਟਾਈਮ ਆਪਾਂ ਨੂੰ ਪਹਿਲਾਂ ਹੀ ਪਤਾ ਚੱਲ ਜਾਂਦੀ ਹੈ ਤੇ ਉਹਦਾ ਜਿਹੜਾ ਹੈ ਟ੍ਰੀਟਮੈਂਟ ਜੇ ਫਸਟ ਲੈਵਲ ਤੇ ਹੀ ਹੋ ਜਾਵੇ, ਉਸੇ ਲੈਵਲ ਤੇ ਹੋ ਜਾਏ, ਤਾਂ ਜਿਹੜਾ ਇਨਫੈਕਸ਼ਨ ਉਹ ਅਸੈਂਡ ਨਹੀਂ ਕਰਦਾ। ਇਨਫੈਕਸ਼ਨ ਜਿਹੜਾ ਹੈ ਉਹ ਪਹਿਲਾਂ ਵਜਾਈਨਾ, ਸਰਵਿਕਸ ਤੇ ਉਸ ਤੋਂ ਬਾਅਦ ਜਿਹੜਾ ਐਂਡੋਮੀਟਰੀਅਮ, ਉਸ ਤੋਂ ਬਾਅਦ ਜਾਂਦਾ ਹੈ ਟਿਊਬ।
ਸਟੈਪ ਬਾय ਸਟੈਪ ਅੱਗੇ ਵਧਦਾ
ਸਟੈਪ ਬਾय ਸਟੈਪ। ਜੇ ਆਪਾਂ ਪਹਿਲਾਂ ਨਹੀਂ ਉਹਨੂੰ ਟਰੀਟ ਕਰਦੇ ਜਾਂ ਪਤਾ ਨਾ ਚੱਲੇ ਪੇਸ਼ੈਂਟ ਨੂੰ ਇਸ ਤਰ੍ਹਾਂ ਦਾ ਇਨਫੈਕਸ਼ਨ ਹੋ ਰਿਹਾ, ਤਾਂ ਉਹਨਾਂ ਦੀ ਜਿਹੜੀ ਟਿਊਬਸ ਹੈ ਹੌਲੀ ਹੌਲੀ ਬਲੌਕ ਹੋ ਸਕਦੀਆਂ।
ਸਾਡਾ ਕਿਤੇ ਨਾ ਕਿਤੇ ਅੱਜਕੱਲ ਮੰਨਿਆ ਜਾਂਦਾ ਕਿ ਫਾਸਟ ਫੂਡ ਜਿਹੜਾ ਇੰਟਰਨਲ ਬੜਾ ਇੱਕ ਹਾਰਮਫੁਲ ਹੈਗਾ for the male, female, both the bodies. ਸਾਡਾ ਇਹ ਭੋਜਨ ਜਿਹੜਾ ਖਾਣਾ ਪੀਣਾ ਜਾਂ ਵਿਗੜਿਆ ਹੋਇਆ ਲਾਈਫ ਸਟਾਈਲ ਇਸ ਚੀਜ਼ ਲਈ ਜ਼ਿੰਮੇਵਾਰ ਮੰਨਦੇ ਹੋ ਤੁਸੀਂ?
ਹਾਂ, ਵਿਗੜਿਆ ਹੋਇਆ ਲਾਈਫ ਸਟਾਈਲ ਸਭ ਤੋਂ ਪਹਿਲਾਂ ਜਿਹੜਾ ਹੈ weight ਜਿਹੜਾ ਹੈ ਨਾ, weight gain ਬਹੁਤ ਜ਼ਿਆਦਾ ਹੋ ਰਿਹਾ। ਜਿਵੇਂ ਤੁਸੀਂ ਸਟਾਰਟ ਕੀਤੀ ਗੱਲ ਇਹ punjabi ਹੱਟੇ ਕੱਟੇ ਹੈਲਥ, ਇੱਥੇ ਹੈਲਦੀ ਜਦੋਂ ਆਪਾਂ ਕਹਿੰਦੇ ਆ, ਹੈਲਦੀ ਦਾ ਮਤਲਬ ਆਪਣੇ ਜਿਹੜੇ punjabi ਚ ਅੱਜਕੱਲ weight gain ਬਹੁਤ ਜ਼ਿਆਦਾ ਹੋ ਰਿਹਾ ਹੈ। ਆਪਾਂ ਜਦੋਂ BMI ਦੀ ਗੱਲ ਕਰ ਰਹੇ ਹਾਂ, ਬਾਡੀ ਮਾਸ ਇੰਡੈਕਸ ਦੀ ਗੱਲ ਕਰ ਰਹੇ ਹਾਂ, ਨਾਰਮਲੀ 15 ਤੋਂ ਜਿਹੜਾ ਹੈ 25 ਤੱਕ ਹੋਣਾ ਚਾਹੀਦਾ ਹੈ। ਤੇ ਸਾਡੇ ਕੋਲ ਬਹੁਤ ਪੇਸ਼ੈਂਟਸ ਐਸੇ ਆਉਂਦੇ ਆ ਬੜੇ ਯੰਗ ਏਜ 'ਚ ਜਿਹੜਾ ਉਹਨਾਂ ਦਾ ਹੈ ਓਬੈਸਿਟੀ ਹੈ।
Obesity ਜੇ।
Obesity is because of sedentary lifestyle, fast food, ਘਰ ਦਾ ਨਾ ਖਾਣਾ ਤੇ ਜਿਹੜੀ ਐਕਟੀਵਿਟੀ ਹੈ ਉਹ ਬਹੁਤ ਘਟ ਗਈ ਹੈ।
Physical activity ਘੱਟ
ਫਿਜ਼ੀਕਲ ਐਕਟੀਵਿਟੀ ਘਟ ਗਈ ਹੈ। ਇਹਦੇ ਕਰਕੇ ਜਿਹੜੇ ਹੈ weight ਜਿਹੜਾ ਹੈ plays an important part in ਜਿਹੜੀ ਨੈਚੁਰਲ ਤਰੀਕੇ ਨਾਲ ਜੋ pregnancy ਆਪਣੀ ਨਹੀਂ ਹੋ ਪਾ ਰਹੀ, ਉਹ ਐਕਸੈਸਿਵ weight ਕਰਕੇ, ਕਿਉਂਕਿ ਹਾਰਮੋਨਸ ਜਿਹੜੇ ਹੈ ਉਹ ਰਿਲੇਟਡ ਹੈ। ਜਿਹੜਾ weight gain ਹੈ, weight gain ਨਾਲ ਹਾਰਮੋਨਸ ਦੀ ਦਿੱਕਤ ਆ ਜਾਂਦੀ ਹੈ ਲੇਡੀਜ਼ 'ਚ ਵੀ, ਜਿਹੜੇ ਪੀਰੀਅਡਸ ਦੀ ਦਿੱਕਤ ਆਉਣ ਲੱਗ ਜਾਂਦੀ ਹੈ, ਨਾਰਮਲ ਜਿਹੜੀ ਓਵੂਲੇਸ਼ਨ ਹੈ, ਨਾਰਮਲ ਜਿਹੜੇ ਐਗਸ ਜਿਹੜੇ ਮੈਚੂਰੇਸ਼ਨ ਹੁੰਦੀ ਹੈ ਉਹ ਪ੍ਰੋਪਰਲੀ ਨਹੀਂ ਹੋ ਪਾਉਂਦੀ।
ਤੇ ਕਈਆਂ ਪੇਸ਼ੈਂਟਸ ਆਪਣੇ ਕੋਲ ਜਿਹੜੇ ਮੇਲ ਹੈ, ਮੇਲਸ ਜਿਹੜੀ ਓਬੈਸਿਟੀ, ਉਹਦੇ ਨਾਲ ਜਿਹੜੇ ਸੀਮਨ ਕਾਊਂਟਸ ਹੈ, ਸੀਮਨ ਮੋਟਿਲਿਟੀ ਹੈ, ਉੱਤੇ ਵੀ ਕਾਫੀ ਅਸਰ ਸਾਨੂੰ ਦੇਖਣ ਨੂੰ ਮਿਲਦਾ ਹੈ। ਤੇ ਕੁਝ ਇਸ ਤਰ੍ਹਾਂ ਦੇ ਪੇਸ਼ੈਂਟਸ ਵੀ ਸਾਡੇ ਕੋਲ ਆਉਂਦੇ ਆ, ਬੜੇ ਯੰਗ ਏਜ 'ਚ ਜਿਹੜੀ ਓਬੈਸਿਟੀ ਕਰਕੇ ਉਹਨਾਂ ਨੂੰ ਡਾਇਬੀਟੀਜ਼ ਦੀ ਵੀ ਦਿੱਕਤ ਆ ਰਹੀ ਹੈ ਜਾਂ PCOD ਦੀ ਦਿੱਕਤ ਆ ਰਹੀ ਹੈਗੀ ਹੈ।
ਜੀ ਜੀ ਜੀ
ਤਾਂ ਪਹਿਲਾਂ ਸਾਨੂੰ ਉਹਨਾਂ ਦਾ ਲਾਈਫ ਸਟਾਈਲ ਮੋਡੀਫਿਕੇਸ਼ਨ ਕਰਨੀ ਪੈਂਦੀ ਹੈ, ਉਹਨਾਂ ਨੂੰ weight loss ਦੀ ਕਰਨਾ ਪੈਂਦਾ ਹੈ, ਉਹਨਾਂ ਨੂੰ ਦੱਸਣਾ ਪੈਂਦਾ ਵੀ ਡਾਈਟ ਐਸੀ ਲਓ।
ਉਹ ਵੀ ਸੁਧਾਰਨੀ ਪੈਂਦੀ ਹੈ ਡਾਈਟ।
ਉਹ ਵੀ ਸੁਧਾਰਨੀ ਪੈਂਦੀ ਹੈ ਸਾਨੂੰ। ਫਿਰ ਉਸ ਤੋਂ ਬਾਅਦ ਜੋ ਉਹਨਾਂ ਦੇ ਨਾਰਮਲਾਈਜ਼ ਹੋ ਜਾਂਦੇ ਆ ਹਾਰਮੋਨਸ ਜਾਂ ਟੈਸਟ, ਕਾਫੀ ਫਰਕ ਲੱਗਦਾ ਹੈ। ਫਿਰ ਜੇ ਇਸ ਤਰ੍ਹਾਂ ਕੀਤਾ ਜਾਏ, ਉਹ ਹੋ ਸਕਦਾ IVF ਤੋਂ ਬਚ ਜਾਣ ਇਸ ਤਰ੍ਹਾਂ।
ਡਾਕਟਰ ਸਾਹਿਬ, ਜਿਵੇਂ ਤੁਸੀਂ ਦੱਸਿਆ ਵੀ ਕਿਤੇ ਨਾ ਕਿਤੇ ਸਾਡਾ ਲਾਈਫ ਸਟਾਈਲ ਇਸ ਲਈ ਜ਼ਿੰਮੇਵਾਰ ਹੈਗਾ, ਜਾਂ ਤੁਸੀਂ ਦੱਸਿਆ ਵੀ ਜਿਵੇਂ ਵਜਾਈਨਾ ਦੀ ਗੱਲ ਕੀਤੀ ਜਾਂ ਯੂਟਰਸ ਦੀ ਗੱਲ ਕੀਤੀ ਕਿ ਪਹਿਲਾਂ ਟਿਊਬਸ 'ਚ ਸਵੈਲਿੰਗ ਆਣੀ ਸ਼ੁਰੂ ਹੁੰਦੀ ਹੈ, ਹੌਲੀ ਹੌਲੀ ਸੁੱਜਣੀਆਂ ਸ਼ੁਰੂ ਹੁੰਦੀਆਂ, ਫਿਰ ਇਨਫੈਕਸ਼ਨ ਆਉਂਦੀ ਹੈ, ਹੋਰ ਦਿੱਕਤ ਆਉਂਦੀ ਹੈ। ਇਹ ਇੱਕਦਮ ਹੁੰਦੀ ਹੈ ਜਾਂ ਹੌਲੀ ਹੌਲੀ 2, 4, 5 ਸਾਲਾਂ ਦੇ ਵਿੱਚ ਹੁੰਦੀ ਹੈ ਸਰੀਰ 'ਚ?
ਇਹ ਨਹੀਂ, ਇੱਕਦਮ ਨਹੀਂ ਹੁੰਦੀ। ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ, ਥੋੜਾ ਬਹੁਤ ਕੋਈ ਇਨਫੈਕਸ਼ਨ ਜਦੋਂ ਹੁੰਦਾ ਹੈ, ਉਹਨੂੰ ਲੇਡੀ ਜੇ ਚੈੱਕਅਪ ਅਣਗਹਿਲੀ ਕਰ ਦੇਵੇ, ਡਾਕਟਰ ਕੋਲ ਨਹੀਂ ਜਾਂਦੀ, ਕੋਈ ਡਿਸਚਾਰਜ ਦੀ ਦਿੱਕਤ ਹੈ, ਸਲੋਲੀ ਉਹ ਟ੍ਰੀਟਮੈਂਟ ਨਹੀਂ ਲਈ ਜਾਵੇ।
ਕਈ ਵਾਰ ਮਹਿਸੂਸ ਹੀ ਨਹੀਂ ਹੁੰਦੀ ਚੀਜ਼, ਬੜਾ ਲੇਟ ਜਾ ਕੇ ਪਤਾ ਲੱਗਦਾ।
ਇਸ ਤਰ੍ਹਾਂ ਵੀ ਹੋ ਜਾਂਦਾ ਹੈ ਕਿ ਦੇਖੋ, ਬਾਡੀ ਦੀ ਇਮਿਊਨਿਟੀ ਹੈ, ਡਾਈਟ ਅੱਛੀ ਨਾ ਹੋਵੇ, ਹਾਈਜੀਨ ਅੱਛਾ ਨਾ ਹੋਵੇ ਤੇ ਬਾਡੀ ਦੀ ਇਮਿਊਨਿਟੀ ਘਟ ਜਾਂਦੀ ਹੈ, ਬਾਡੀ ਇਨਫੈਕਸ਼ਨ ਦਾ ਜਿਹੜਾ ਹੈ ਸੋਰਸ ਬਣ ਜਾਂਦਾ ਹੈ। ਉਹ ਜਿਹੜਾ ਇਨਫੈਕਸ਼ਨ ਅੰਦਰ ਸਾਇਲੈਂਟਲੀ ਹੋ ਸਕਦਾ ਹੈ, ਐਸੇ ਕੇਸਿਸ ਫਿਰ ਟਿਊਬਸ ਬਲੌਕ ਹੋ ਸਕਦੀਆਂ।
ਜੀ, ਇੱਕ ਚੀਜ਼ ਹੋਰ ਡਾਕਟਰ ਸਾਹਿਬ, ਜਿਹੜੇ ਸਾਡੇ ਹੈਲਥ ਸ਼ੋਅ ਚੱਲਦੇ ਰਹਿੰਦੇ ਨੇ, ਸਾਨੂੰ ਹੋਰ ਵੀ ਲੋਕ ਸਵਾਲ ਪੁੱਛਦੇ ਨੇ, ਬੜਾ ਫਰੈਂਕਲੀ ਕਈ ਵਾਰ ਲੋਕ ਖੁੱਲ ਕੇ ਪੁੱਛਦੇ ਨੇ, ਕਹਿੰਦੇ ਵੀ ਬੱਚਾ ਜੇ ਔਰਤ ਨੇ ਪੈਦਾ ਕਰਨਾ ਹੈ, ਉਹਦਾ ਸਿੱਧਾ ਸੰਬੰਧ ਉਹਦੀ ਮਾਹਵਾਰੀ, ਪੀਰੀਅਡਸ, ਮੈਂਸਸ ਨਾਲ ਹੁੰਦਾ ਹੈ, ਤੇ IVF 'ਚ ਇਹ ਜੀ ਕੀ ਤਾਕਤ ਹੈਗੀ ਹੈ ਕਿ ਉਹ 55 55 60 60 ਸਾਲ ਦੀਆਂ ਔਰਤਾਂ ਵੀ ਬੱਚੇ ਜੰਮ ਰਹੀਆਂ ਨੇ, ਆਮ ਤੌਰ ਤੇ ਅਸੀਂ ਦੇਖ ਰਹੇ ਹਾਂ। ਇਹ ਕਿੱਦਾਂ ਸੰਭਵ ਹੋ ਪਾਇਆ IVF ਨਾਲ?
ਦੇਖੋ, IVF
ਕਿਉਂਕਿ ਉਸ ਉਮਰ 'ਚ ਆ ਕੇ ਤਾਂ ਮੈਂਸਸ ਬੰਦ ਹੋ ਜਾਂਦੇ ਆ, ਜੋ ਸੁਣਦੇ ਹਾਂ ਅਸੀਂ।
IVF basically ਕੀ ਟੈਕਨੀਕ ਹੈ? ਇਹਦੇ 'ਚ ਜਿਹੜਾ ਆਪਾਂ ਐਗ ਤੇ ਸਪਰਮ ਨੂੰ ਬਾਹਰ ਫਰਟੀਲਾਈਜ਼ ਕਰਦੇ ਹਾਂ ਤੇ ਬਾਹਰ ਐਮਬ੍ਰੀਓ ਤਿਆਰ ਕਰਦੇ ਹਾਂ। ਤੇ ਐਮਬ੍ਰੀਓ ਤਿਆਰ ਜਦੋਂ ਹੋ ਜਾਂਦਾ ਹੈ, ਉਹਨੂੰ ਜਿਹੜੀ ਬੱਚੇਦਾਨੀ ਨੂੰ ਰੈਡੀ ਕਰਕੇ, ਉਹਦੀ ਝਿੱਲੀ ਤਿਆਰ ਕਰਕੇ ਆਪਾਂ ਬੱਚੇਦਾਨੀ ਦੇ ਅੰਦਰ ਰੱਖ ਦਿੰਦੇ ਹਾਂ।
ਯੂਟਰਸ 'ਚ।
ਯੂਟਰਸ ਦੇ ਅੰਦਰ ਰੱਖ ਦਿੰਦੇ ਹਾਂ। ਫਿਰ 14 ਡੇਜ਼ ਬਾਅਦ ਆਪਾਂ pregnancy ਟੈਸਟ ਕਰਦੇ ਹਾਂ। ਉਹ ਜੇ ਪੋਜ਼ਿਟਿਵ ਹੈ ਤਾਂ ਪੇਸ਼ੈਂਟ ਮਤਲਬ ਪ੍ਰੈਗਨੈਂਟ ਆਪਾਂ ਕਹਿ ਦਿੰਦੇ ਹਾਂ ਕਿ ਪੇਸ਼ੈਂਟ ਨੂੰ ਪੋਜ਼ਿਟਿਵ ਆ ਗਈ IVF pregnancy. ਤੇ ਇਸ ਤਰ੍ਹਾਂ ਦੇ ਕੇਸਿਸ 'ਚ ਜਦੋਂ ਆਪਾਂ ਨੂੰ ਕੀ ਚਾਹੀਦਾ ਹੈ? ਇੱਕ ਐਮਬ੍ਰੀਓ ਚਾਹੀਦਾ ਹੈ, ਐਗ, ਸਪਰਮ ਜਿਹਦਾ ਐਮਬ੍ਰੀਓ ਬਣਦਾ ਹੈ, ਤੇ ਨਾਲ ਇੱਕ ਯੂਟਰਸ ਅੱਛਾ ਚਾਹੀਦਾ ਹੈ ਜਿਹਦੀ ਲਾਈਨਿੰਗ ਅੱਛੀ ਹੋਵੇ। ਜਦੋਂ ਲੇਡੀ ਦੀ ਏਜ ਜ਼ਿਆਦਾ ਹੁੰਦੀ ਜਾਂਦੀ ਹੈ, ਕੁਝ ਲੇਡੀਜ਼ 'ਚ ਦੇਖੋ, ਫਿਰ ਜਦੋਂ ਉਹਨਾਂ ਦੀ ਐਗ ਦੀ ਜਿਹੜੀ ਸ਼ਮਤਾ ਹੈ, ਉਹ 35 ਇਅਰਸ ਤੋਂ ਬਾਅਦ ਜਿਹੜੇ ਐਗਸ ਹੈ ਘਟਨੇ ਸ਼ੁਰੂ ਹੋ ਜਾਂਦੇ ਆ, ਉਹਨਾਂ ਦੀ ਕੁਆਲਿਟੀ ਵੀ ਘਟਣੀ ਸ਼ੁਰੂ ਹੋ ਜਾਂਦੀ ਹੈ। ਜੈਸੇ ਜੈਸੇ ਲੇਡੀ ਮੀਨੋਪੌਜ਼ ਤੱਕ ਜਾਂਦੀ ਹੈ, ਉਹਨਾਂ ਦੇ ਜਿਹੜੇ ਐਗਸ ਹੈ, ਜਿਹੜੀ AMH value ਆਪਾਂ ਕਹਿੰਦੇ ਆ ਜਾਂ ਓਵੇਰੀਅਨ ਰਿਜ਼ਰਵ ਜਿਹਨੂੰ ਨਾਰਮਲੀ ਕਹਿੰਦੇ ਆ, ਉਹ ਐਗਸ ਦੀ ਜਿਹੜੀ ਕਾਊਂਟ ਹੈ ਕਾਫੀ ਘਟ ਜਾਂਦੀ ਹੈ। ਜਦੋਂ ਆਪਾਂ IVF ਕਰਦੇ ਹਾਂ, ਤਾਕਤ ਘਟ ਜਾਂਦੀ ਹੈ, ਹਾਂ।
punjabi ਚ ਕਹੀਏ ਤਾਕਤ ਘਟ ਜਾਂਦੀ ਉਹਨਾਂ ਦੀ।
ਕਈ ਪੇਸ਼ੈਂਟਸ ਦੇ ਜਿਹੜੇ ਸੈਲਫ ਐਗਸ ਦੇ ਨਾਲ ਨਹੀਂ ਪੋਸੀਬਲ ਹੋ ਪਾਉਂਦਾ ਜਾਂ ਐਗਸ ਅਸੀਂ ਇੰਜੈਕਸ਼ਨਸ ਲਗਾਉਂਦੇ ਆ ਤੇ ਐਗਸ ਨਹੀਂ ਨਿਕਲਦੇ, ਉਹਨਾਂ ਨੂੰ ਫਿਰ ਡੋਨਰ ਐਗ ਦੀ ਸਹਾਇਤਾ ਲੈਣੀ ਪੈਂਦੀ ਹੈ। ਜੈਸੇ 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 ਏਜ ਜ਼ਿਆਦਾ ਹੁੰਦੀ ਜਾਂਦੀ ਹੈ, ਆਪਣੇ ਐਗਸ ਨਾਲ ਜਿਹੜੀ IVF ਦੇ ਸਕਸੈਸ ਹੋਣ ਦੀ ਜਿਹੜੀ ਸੰਭਾਵਨਾ ਉਹ ਘਟਦੀ ਜਾਂਦੀ ਹੈ। ਇਸ ਕਰਕੇ ਜੇ ਕਿਸੇ ਨੂੰ ਕੋਈ ਇਸ ਤਰ੍ਹਾਂ ਦੀ ਦਿੱਕਤ ਹੈ ਜਿਹਦੇ ਲਈ IVF ਦੀ ਸਾਨੂੰ ਲੱਗਦਾ ਹੈ ਕਿ ਕਰਵਾ ਲੈਣਾ ਚਾਹੀਦਾ ਹੈ, ਜਿਵੇਂ ਕਿ ਸਪਰਮ ਕਾਊਂਟਸ ਬਹੁਤ ਜ਼ਿਆਦਾ ਪੂਅਰ ਹੋਣ।
ਜਾਂ ਜਿਵੇਂ ਆਪਾਂ ਟਿਊਬਸ ਦੀ ਜਿਵੇਂ ਬਲੌਕੇਜ ਦੀ ਗੱਲ ਕਰ ਰਹੇ ਹਾਂ, ਤੇ ਉਹਨਾਂ ਨੂੰ ਜੇ ਅਰਲੀ ਏਜ ਵਿੱਚ ਕਰਾ ਲੈਣ, ਜਦ ਤੱਕ ਉਹਨਾਂ ਦੀ ਜਿਹੜੀ ਐਗਜ਼ ਹੈ, ਉਹਨਾਂ ਓਵਰੀਜ਼ ਹੈ, ਉਹਨਾਂ ਤੇ ਜਿਹੜੇ ਐਗਜ਼ ਹੈ ਉਹ ਸਟਰੋਂਗ ਹੈ, ਤਾਂ ਉਹਨਾਂ ਨੂੰ ਸਫਲਤਾ ਜ਼ਿਆਦਾ ਮਿਲਣ ਦੇ ਜ਼ਿਆਦਾ ਚਾਂਸ ਹੈ। ਨਹੀਂ ਤਾਂ ਫਿਰ ਜਿੱਦਾਂ ਲੇਟ ਕਰਦੇ ਰਹਿਣਗੇ, ਕੁਆਲਿਟੀ ਜੋ ਐਗਜ਼ ਦੀ ਉਹ ਘਟਦੀ ਜਾਏਗੀ ਜਾਂ ਫਿਰ ਉਹਨਾਂ ਨੂੰ ਡੋਨਰ ਐਗਜ਼ ਵੀ ਲੈਣੇ ਪੈ ਸਕਦੇ ਆ।
ਪਹਿਲਾਂ ਡਾਕਟਰ ਸਾਹਿਬ, Punjab ਦੇ ਵਿੱਚ ਨਾ ਇੱਕ ਬੜੀ ਆਮ ਕਹਾਵਤ ਪ੍ਰਚਲਿਤ ਸੀਗੀ, ਕਹਿੰਦੇ ਕਿ ਆਦਮੀ ਕਦੇ ਬੁੱਢਾ ਨਹੀਂ ਹੁੰਦਾ, ਵੀ ਔਰਤ ਜਵਾਨ ਹੋਣੀ ਚਾਹੀਦੀ ਹੈ ਜੇਕਰ ਬੱਚਾ ਪੈਦਾ ਕਰਨਾ। ਆਦਮੀ ਚਾਹੇ 60 ਸਾਲ ਦਾ, 65 ਸਾਲ ਦਾ ਵੀ ਹੋਵੇ, ਉਹ ਪੈਦਾ ਕਰ ਸਕਦਾ ਹੈਗਾ। ਪਰ ਅੱਜ ਕੱਲ ਦੀ ਜੇ ਆਪਾਂ ਗੱਲ ਕਰੀਏ ਤਾਂ ਤੁਹਾਡੇ ਕੋਲ ਇਹੋ ਜਿਹੇ ਵੀ ਕੇਸ ਆ ਰਹੇ ਨੇ ਜਿਸ 'ਚ ਮੁੰਡਿਆਂ ਦੇ ਜਿਵੇਂ ਸਭ ਕੁਝ ਉਹਦੇ ਸਪਰਮ ਤੇ ਤੈਅ ਹੈਗਾ, ਉਹਦੇ ਵੀਰਜ ਤੇ, ਉਹ ਤਾਕਤਫੁਲ ਨਹੀਂ ਰਹੇ, ਉਹ ਕਮਜ਼ੋਰ ਹੁੰਦੇ ਨੇ, ਉਹਦੀ ਵਜ੍ਹਾ ਕੀ ਹੈ?
ਦੇਖੋ, ਇੱਥੇ ਫਿਰ ਲਾਈਫ ਸਟਾਈਲ ਦਾ ਰੋਲ ਬਹੁਤ ਜ਼ਿਆਦਾ ਹੈ। ਸਾਡੇ ਕੋਲ ਕਾਫੀ ਯੰਗ ਪੇਸ਼ੈਂਟਸ ਵੀ ਆਉਂਦੇ ਨੇ 25 ਹਾਂਜੀ, ਜਿਨ੍ਹਾਂ ਦੇ ਜਿਹੜੇ ਸਪਰਮ ਕਾਊਂਟਸ ਹੈ ਉਹਨਾਂ 'ਚ ਪ੍ਰੋਬਲਮ ਹੈ।
ਜਿਨ੍ਹਾਂ ਦੇ ਸਾਲ ਦੇ ਵੀ?
ਇੱਕ ਤਾਂ ਹੁੰਦਾ ਹੈ ਕੰਜੈਨੀਟਲ ਜਾਂ ਕੋਈ ਹਾਰਮੋਨਲ ਦਿੱਕਤ ਹੋਏ ਜਿਹਦੇ 'ਚ ਬਿਲਕੁਲ ਨਿਲ ਸਪਰਮਸ ਹੈ, ਉਹ ਤਾਂ ਇੱਕ ਡਿਫਰੈਂਟ ਹੀ ਗੱਲ ਹੈ। ਜਿੱਥੇ ਕਿ ਸਪਰਮ ਦੀ ਕਾਊਂਟ, ਮੋਟਿਲਿਟੀ ਜਾਂ ਮੋਰਫੋਲੋਜੀ 'ਚ ਦਿੱਕਤ ਆ ਰਹੀ ਹੈ, ਉੱਥੇ ਜਿਵੇਂ ਆਪਾਂ ਪਹਿਲੇ ਵੀ ਗੱਲ ਕੀਤੀ, ਸੀਡੈਂਟਰੀ ਲਾਈਫ ਸਟਾਈਲ ਹੋ ਗਿਆ, ਖਾਣ ਪਾਣ ਹੋ ਗਿਆ, ਐਨਵਾਇਰਮੈਂਟ 'ਚ ਇਸ ਤਰ੍ਹਾਂ ਦੇ ਕੈਮੀਕਲਸ ਹੈ, ਐਕਸੈਸਿਵ ਯੂਜ਼ ਆਫ ਕੈਮੀਕਲਸ ਹੈ, ਕੁਝ ਇਸ ਤਰ੍ਹਾਂ ਦੇ ਜਿਵੇਂ ਪਲਾਸਟਿਕਸ ਜਾਂ ਆਸ-ਪਾਸ ਆਪਣੇ ਐਸੇ ਐਸੇ ਕੈਮੀਕਲਸ ਆ ਗਏ ਹੈ ਜਿਹੜੇ ਐਂਡੋਕਰਾਈਨ ਡਿਸਰਪਟਿੰਗ ਕੈਮੀਕਲਸ ਹੁੰਦੇ ਆ, ਉਹ ਜਿਹੜੇ ਹਾਰਮੋਨਸ ਹੈ, ਦੋਨੋਂ ਮੇਲ ਫੀਮੇਲ ਦੇ ਹਾਰਮੋਨਸ 'ਚ ਕਾਫੀ ਜ਼ਿਆਦਾ ਦਿੱਕਤ ਆਉਣ ਲੱਗੀ ਹੈ।
ਜੀ, ਤੇ ਉਹ ਵੀ ਕਿਸਮ ਦਾ ਹਿਊਮਨ ਬਾਡੀ ਪੋਲੂਸ਼ਨ ਹੈ ਕਿਸਮ ਦਾ ਬਾਡੀ ਲਈ।
ਕਹਿ ਸਕਦੇ ਹਾਂ, ਹਨਾ। ਤੇ ਦੇਖਿਆ ਜਾ ਰਿਹਾ ਜਿਹੜੇ WHO ਦੇ ਪੈਰਾਮੀਟਰਸ ਹੈ, ਉਹ ਕੁਝ ਸਾਲ ਪਹਿਲੇ ਤੱਕ ਜੋ ਸੀਗੇ ਪੈਰਾਮੀਟਰਸ, ਜੋ ਨਾਰਮਲ ਆਪਾਂ ਕਹਿੰਦੇ ਆ ਜੋ ਸੀਮਨ ਕਾਊਂਟ ਮੋਟਿਲਿਟੀ ਦੇ, ਉਹ ਹੁਣ ਜੋ ਪੈਰਾਮੀਟਰਸ ਹੈ ਉਹਦੀ ਦਰ ਵੀ ਘਟਦੀ ਜਾ ਰਹੀ ਹੈ। ਬੇਸਿਕ ਇਸ ਦੇ ਨਾਲ ਨਾਲ ਦੇਖੋ, ਐਲਕੋਹਲ, ਸਮੋਕਿੰਗ, ਕੈਫੀਨ ਕੰਜ਼ੰਪਸ਼ਨ ਜਾਂ ਡਰੱਗ ਇਨਟੇਕ, ਇਹ ਸਾਰਿਆਂ ਦਾ ਤਾਂ ਡਾਇਰੈਕਟ ਇਨਟੇਕ ਪੈਂਦਾ ਹੈਗਾ।
ਅਸਰ ਕਰਦੇ ਨੇ body ਤੇ।
ਅਸਰ ਕਰਦਾ ਹੈ। ਜਿਵੇਂ ਜੇ ਤੁਸੀਂ ਕਿਹਾ, ਜਿਵੇਂ Punjab 'ਚ ਆਪਣੇ ਇਸ ਤਰ੍ਹਾਂ ਦੇ ਕੇਸਿਸ ਸਾਡੇ ਕੋਲ ਆਉਂਦੇ ਆ, ਜਿਹੜੇ ਡਰੱਗ ਐਡਿਕਸ਼ਨ ਵਾਲੇ ਕੇਸ, ਉਹਨਾਂ ਦੇ ਸਾਨੂੰ ਸੀਮਨ ਕਾਊਂਟਸ ਤੇ ਮੋਟਿਲਿਟੀ 'ਚ ਕਾਫੀ ਜ਼ਿਆਦਾ ਕਮੀ ਦੇਖਣ ਨੂੰ ਮਿਲਦੀ।
ਜਿਵੇਂ ਤੁਸੀਂ ਐਗ ਡੋਨਰ ਦੀ ਵੀ ਗੱਲ ਕੀਤੀ ਹੈਗੀ ਹੈ, ਉਹ ਡੋਨਰ ਫਿਰ ਆਸਾਨੀ ਨਾਲ ਮਿਲ ਜਾਂਦੇ ਆ? ਕੁਝ ਲੀਗਲੀ ਫਾਰਮੈਲਿਟੀਜ਼ ਹੋਣਗੀਆਂ ਇਸ ਦੀਆਂ? ਕਿੱਦਾਂ ਕਰ ਸਕਦੇ ਆ ਇਹ ਜੇ ਕਿਸੇ ਨੇ ਲੈਣਾ ਹੋਵੇ, ਐਗ ਡੋਨਰ ਦੀ ਲੋੜ ਪਵੇ ਉਹਨੂੰ?
ਹਾਂਜੀ, ਡੋਨਰ ਜਿਹੜਾ ਹੈ, ਐਗ ਡੋਨਰ ਨੂੰ ਅੱਜਕੱਲ ART banks ਦੇ through proper legal channel agreement ਹੁੰਦੇ ਆ, ਪੇਪਰ ਸਾਈਨ ਹੁੰਦੇ ਆ। It is not as easy ਕਿਉਂਕਿ ਸਰਕਾਰ ਵੱਲੋਂ ਇਹ ਡੋਨਰ ਦਾ ਗਾਈਡਲਾਈਨਸ ਆ ਗਈਆਂ ਕਿ ਇੱਕੋ ਵਾਰ ਹੀ ਕੋਈ ਲੇਡੀ ਐਜ਼ ਐਗ ਡੋਨੇਟ ਕਰ ਸਕਦੀ ਹੈ ਤੇ ਜਿਹਦੇ ਮੈਰਿਡ ਲੇਡੀ ਕਰ ਸਕਦੀ ਹੈ, ਇੱਕ ਸਰਟਨ ਏਜ ਹੈ, ਉਹਦੇ ਬੇਬੀ ਹੋਣਾ ਚਾਹੀਦਾ ਹੈ।
Guideline ਹੋਣਗੀਆਂ। Unmarried ਨਹੀਂ ਕਰ ਸਕਦੀ?
ਨਹੀਂ, she should be healthy. ਇਸ ਤਰ੍ਹਾਂ ਕਰਕੇ ਐਸਾ ਹੈ। ਤੇ ਇਸ ਕਰਕੇ ਆਪਾਂ ਕਹਿੰਦੇ ਆ ਕਿ ਪੇਸ਼ੈਂਟ ਜਿੰਨੀ ਜਲਦੀ ਆਪਣਾ IVF ਕਰਾ ਲਵੇ, ਜੇ ਜ਼ਿਆਦਾ ਦੇਰ ਹੋ ਗਈ ਉਹਦੀ ਮੈਰਿਜ ਨੂੰ ਜਾਂ ਫਿਰ ਉਹਦੇ IUI fail ਹੋ ਚੁੱਕੇ ਹੈ ਜਾਂ ਫਿਰ ਉਹਦਾ ਬੇਬੀ ਨਹੀਂ ਹੋ ਪਾ ਰਿਹਾ, ਉਹਨਾਂ ਦੀ ਕੋਈ ਐਸੀ ਦਿੱਕਤ ਹੈ ਕਿ IVF ਜਿੰਨਾ ਜ਼ਿਆਦਾ ਵੇਟ ਕਰਦੇ ਰਹਿਣਗੇ ਤੇ ਉਨੀ ਆਪਣੇ ਸੈਲਫ ਐਗਸ ਨਾਲ IVF ਹੋਣ ਦੀ ਸੰਭਾਵਨਾ।
ਜਿਵੇਂ ਤੁਸੀਂ ਡਾਕਟਰ ਸਾਹਿਬ ਦੱਸਿਆ ਵੀ ਹੁਣ ਗਵਰਨਮੈਂਟ ਦੀ ਗਾਈਡਲਾਈਨ ਆ ਗਈ ਹੈ ਤੇ ਮੈਰਿਡ ਲੇਡੀ ਸਿਰਫ ਇੱਕ ਵਾਰ ਆਪਣੇ ਜ਼ਿੰਦਗੀ 'ਚ, ਲਾਈਫ 'ਚ ਕਹਿ ਲਓ ਵੀ egg ਜਿਹੜੇ ਹੈ ਡੋਨੇਟ ਕਰ ਸਕਦੀ ਹੈ। ਐਦਾਂ ਹੀ ਸਪਰਮ ਡੋਨਰ ਵੀ ਹੁੰਦੇ ਆ, ਮੁੰਡੇ ਜਿਹੜੇ ਮੇਲ ਹੁੰਦੇ ਆ, ਉਹਨਾਂ ਲਈ ਵੀ ਕੋਈ ਗਾਈਡਲਾਈਨ ਹੈ ਇਦਾਂ ਦੀ ਕਿ ਉਹ ਮਤਲਬ ਕਰ ਸਕਦੇ ਆ ਜਦੋਂ ਵੀ ਚਾਹਣ?
ਦੇਖੋ, ਇਹ ਸਾਰਾ ਕੁਝ ART banks ਡਿਸਾਈਡ ਕਰਦੇ ਹਾਂ।
Decide ਕਰਦਾ ਹੈ।
ਸਾਡੇ ਕੋਲ ART banks ਵੱਲੋਂ ਆਂਦਾ ਹੈ ਜੋ।
ਜੀ, ਆਪਣਾ ਕੁਝ ਏਜ ਵੀ ਤਾਂ ਹੈ ਮੇਲ ਫੀਮੇਲ ਲਈ, ਕਦ ਤੱਕ ਉਹ IVF ਰਾਹੀਂ ਬੱਚਾ ਪੈਦਾ ਕਰ ਸਕਦੇ ਨੇ?
50 ਇਅਰਸ ਤੱਕ ਜਿਹੜੀ ਹੈ, ਫੀਮੇਲ ਦੀ ਏਜ 50 ਇਅਰਸ ਹੋਣੀ ਚਾਹੀਦੀ ਹੈ।
ਤੇ ਮੇਲ ਦੀ?
55।
55, ਇਹ ਮੈਕਸਿਮਮ ਹੈਗੀ ਹੈ।
ਹਾਂਜੀ।
ਦੂਜੇ ਮੁਲਕਾਂ ਦੇ ਵਿੱਚ ਇਹਦੇ ਨਾਲੋਂ ਵੱਧ ਏਜ ਕਿਉਂ ਹੈਗੀ ਹੈ ਛੂਟ? ਕਿਉਂਕਿ ਹਿਊਮਨ ਬਾਡੀ ਦਾ ਕੁਝ ਇਹਦੇ 'ਚ ਕੀ ਕਹਿ ਸਕਦੇ ਆਪਾਂ, ਬਹੁਤ ਜ਼ਿਆਦਾ ਸਿਹਤਮੰਦ ਨੇ?
ਨਹੀਂ, ਐਸਾ ਕੁਝ ਨਹੀਂ, ਲਾਅ ਹਰ ਇੱਕ ਕੰਟਰੀ ਦਾ ਡਿਫਰੈਂਟ ਹੈ। We cannot say anything about others, ਹੈ ਨਾ? ਇਹ ਆਪਣੀ ਕੰਟਰੀ ਦਾ ਲਾਅ ਹੈ, ਆਪਾਂ ਇਹਦੇ ਬਾਰੇ ਗੱਲ ਕਰ
ਇੱਕ ਆਮ ਤੌਰ ਤੇ ਜਿਹੜੀ ਧਾਰਨਾ ਹੈਗੀ ਹੈ ਕਿ ਜਦੋਂ ਹੁਣ ਮੁੰਡਾ ਕੁੜੀ ਦਾ ਵਿਆਹ ਹੋਇਆ, ਉਹਨਾਂ ਨੇ ਵਿਆਹ ਦਾ ਮਤਲਬ ਹੀ ਪਰਿਵਾਰ ਵਧਾਉਣਾ ਹੈ, ਬੱਚਾ ਪੈਦਾ ਕਰਨਾ ਹੈ। ਜਦੋਂ ਉਹ ਫਿਜ਼ੀਕਲੀ ਇੰਟਰਕੋਰਸ ਕਰਦੇ ਨੇ, ਨਹੀਂ ਉਹਨਾਂ ਦੇ ਮਤਲਬ ਬੱਚਾ ਹੋ ਪਾਉਂਦਾ, ਤਾਂ ਆਮ ਤੌਰ ਤੇ ਜਿਹੜੇ ਤੁਸੀਂ ਕਾਰਨ ਹੁਣੇ ਦੱਸੇ ਨੇ, ਟਿਊਬੇਜ ਬਲੋਕੇਜ ਤੇ ਆਪਣਾ ਸਪਰਮ ਦਾ ਤਾਕਤਵਰ ਨਾ ਹੋਣਾ, ਇਹੀ ਦੋ ਫੈਕਟਰ ਮੁੱਖ ਤੌਰ ਤੇ ਸਾਹਮਣੇ ਆਉਂਦੇ ਨੇ?
ਨਹੀਂ, ਹੋਰ ਵੀ ਹੁੰਦੇ ਆ, ਇਸ ਤੋਂ ਇਲਾਵਾ ਫੈਕਟਰਸ ਵੀ ਹੁੰਦੇ ਆ, ਜਿਸ ਤਰ੍ਹਾਂ ਕਿ ਓਵੂਲੇਟਰੀ ਡਿਸਆਰਡਰਸ ਹੁੰਦੇ ਆ, ਜਿਹੜੀ ਅੰਡੇਦਾਨੀਆਂ ਠੀਕ ਤਰ੍ਹਾਂ ਤੋਂ ਫੰਕਸ਼ਨ ਨਹੀਂ ਕਰ ਰਹੀਆਂ ਹੁੰਦੀਆਂ, ਅੰਡੇ ਨਾਰਮਲ ਤਰੀਕੇ ਨਾਲ ਨਹੀਂ ਬਣਦੇ।
ਕੁਦਰਤੀ ਨਹੀਂ ਬਣ ਰਹੇ।
ਹਾਂ, ਐਂਡੋਮੈਟਰੀਓਸਿਸ ਦੀ ਪ੍ਰੋਬਲਮ ਹੁੰਦੀ ਹੈ, ਜਿਸ ਨੂੰ ਚਾਕਲੇਟ ਸਿਸਟ ਬੋਲਦੇ ਆ। ਇਹਨੂੰ ਇੱਕ ਇਸ ਤਰ੍ਹਾਂ ਦੀ ਸੋਜਿਸ਼ ਦੀ ਪ੍ਰੋਬਲਮ ਹੁੰਦੀ ਹੈ ਜਿਹਦੇ 'ਚ ਜਿਹੜੀ ਅੰਡੇਦਾਨੀਆਂ ਦੇ ਵਿੱਚ ਚਾਕਲੇਟ ਸਿਸਟ ਬਣ ਜਾਂਦੀ ਹੈ। ਐਸੀ ਪ੍ਰੋਬਲਮਸ 'ਚ ਵੀ IVF ਦੀ ਲੈਣੀ ਪੈਂਦੀ ਹੈ ਪ੍ਰੋਬਲਮ। ਐਡੀਨੋਮਾਇਓਸਿਸ ਹੈ, ਐਸੀ ਇਹ ਵੀ ਦਿੱਕਤ ਹੁੰਦੀ ਹੈ ਜਿਹਦੇ 'ਚ ਸਾਨੂੰ IVF ਦੀ ਲੈਣੀ ਪੈਂਦੀ ਹੈਗੀ ਹੈ ਹੈਲਪ। ਇਸ ਤੋਂ ਇਲਾਵਾ ਫਿਰ ਕੁਝ ਕੇਸਿਸ ਐਸੇ ਹੁੰਦੇ ਜਿਨ੍ਹਾਂ 'ਚ ਅਨਐਕਸਪਲੇਨਡ ਇਨਫਰਟੀਲਿਟੀ ਹੁੰਦੀ ਹੈ, ਔਰ 10% ਐਸੇ ਕੇਸਿਸ ਹੈ ਜਿਹਦੇ 'ਚ ਕੋਈ ਵੀ ਰੀਜ਼ਨ ਨਹੀਂ ਮਿਲਦਾ ਆਪਾਂ ਨੂੰ।
ਅੱਛਾ, ਕੋਈ ਵਜ੍ਹਾ ਹੀ ਨਹੀਂ ਹੈ।
ਕੋਈ ਵਜ੍ਹਾ ਹੀ ਨਹੀਂ ਹੈ, ਹਾਂ। ਮਤਲਬ ਜਿੰਨੇ ਟੈਸਟ ਆਪਾਂ ਕਰ ਰਹੇ ਹਾਂ, ਉਹਦੇ 'ਚ ਕੋਈ ਵਜ੍ਹਾ ਨਹੀਂ ਆਪਾਂ ਨੂੰ ਮਿਲਦੀ, ਸਾਰੇ ਟੈਸਟ ਓਕੇ ਹੈ ਪੇਸ਼ੈਂਟਸ ਦੇ।
Normal ਨੇ।
ਹਾਂ, ਐਸੇ ਕੇਸਿਸ 'ਚ ਜੇ ਤਾਂ ਯੰਗ ਏਜ ਹੈ, ਥੋੜਾ ਬਹੁਤ ਵੇਟ ਐਂਡ ਵਾਚ ਕਰਿਆ ਜਾ ਸਕਦਾ ਹੈ। ਲੇਕਿਨ ਕੁਝ ਦੇਰ ਬਾਅਦ ਜੇ ਨਹੀਂ ਆਪਾਂ ਨੂੰ ਕਾਮਯਾਬੀ ਮਿਲ ਰਹੀ, IUI ਤੇ ਉਸ ਤੋਂ ਬਾਅਦ IVF 'ਚ ਇਹਨਾਂ ਐਸੇ ਕੇਸਿਸ 'ਚ ਆਪਾਂ ਨੂੰ ਜ਼ਿਆਦਾ ਅੱਛੇ ਰਿਜ਼ਲਟ ਮਿਲਦੇ।
ਚਾਂਸ IVF ਰਾਹੀਂ ਮਾਪੇ ਬਣਨ ਦੇ ਕਿੰਨੇ ਕੁ ਪਰਸੈਂਟ ਹੈਗੇ ਨੇ, ਔਸਤਨ ਇੱਕ ਆਪਾਂ ਜੇ ਐਵਰੇਜ ਕੱਢ ਕੇ ਦੇਖੀਏ ਤਾਂ?
ਦੇਖੋ, ਓਵਰਆਲ 40 to 50% chances ਹੁੰਦੇ ਹਨ, depending upon the age of the patient. ਹਰ ਮਰੀਜ਼ ਦੀ ਜਿਹੜੀ ਹੈ ਸਕਸੈਸ ਰੇਟ ਅਲੱਗ ਹੈ, ਉਹਦੀ ਏਜ ਤੇ ਡਿਪੈਂਡ ਕਰਦਾ ਹੈ, ਕਿਸ ਤਰ੍ਹਾਂ ਦਾ ਉਹਦਾ ਐਗ ਹੈ, ਕੁਆਲਿਟੀ ਕੈਸੀ ਹੈ, ਕੈਸਾ ਉਹਦਾ ਸਪਰਮ ਹੈ। ਜੇ ਉਹਦੀ ਐਮਬ੍ਰੀਓ ਕੁਆਲਿਟੀ ਅੱਛੀ ਹੈ, ਜੇ ਯੂਟਰਸ ਦੀ ਲਾਈਨਿੰਗ ਅੱਛੀ ਹੈ, ਫਿਰ ਉਹਦੇ ਅੱਛੇ ਚਾਂਸਸ ਹੁੰਦੇ ਆ। ਹਰ ਪੇਸ਼ੈਂਟ ਦਾ ਆਪਾਂ ਇੰਡੀਵਿਜੂਅਲ ਕਰ ਸਕਦੇ ਹਾਂ ਵੀ ਹਾਂ, ਇਸ ਦੇ ਜ਼ਿਆਦਾ ਚਾਂਸ ਹੈ, ਇਸ ਦੇ ਘੱਟ। ਲੈ ਜਨਰਲ ਜਿਹੜੀ ਹੁੰਦੀ ਹੈ, ਇਹ 40% ਆਪਾਂ ਕਹਿੰਦੇ ਆ ਜਾਂ 50%, ਇਹ ਐਵਰੇਜ ਇਸ ਤਰ੍ਹਾਂ ਨਿਕਲਦੀ ਹੈ ਵੀ ਜਿਵੇਂ 1000 ਪੇਸ਼ੈਂਟ ਹੈ, ਉਹਦੇ ਚੋਂ ਜੇ 500 ਪੋਜ਼ਿਟਿਵ ਆਉਂਦੇ ਹੈ ਤਾਂ ਇਹ ਪਰਸੈਂਟੇਜ ਇਸ ਤਰ੍ਹਾਂ ਗਲੋਬਲ।
Average ਮਤਲਬ। ਇੱਕ ਹੋਰ ਆਮ ਤੌਰ ਤੇ ਪਹਿਲਾਂ ਕਿਹਾ ਜਾਂਦਾ ਸੀ ਡਾਕਟਰ ਸਾਹਿਬ ਕਿ ਕਹਿੰਦੇ ਵੀ ਕੁੜੀ ਗਰਭਵਤੀ ਹੋ ਗਈ, ਬੱਚਾ ਜੰਮਣ ਨੂੰ ਤਿਆਰ ਹੈਗੀ ਹੈ, ਉਦੋਂ ਕਹਿੰਦੇ ਸੀ ਗਰਭਵਤੀ ਹੋਣਾ ਕੋਈ ਬਿਮਾਰੀ ਨਹੀਂ ਹੈ। ਅੱਜ ਕੱਲ ਬੰਦਾ ਕਿਸੇ ਪ੍ਰਾਈਵੇਟ ਹਸਪੀਟਲ ਚੱਲਦੇ ਜਾਂ ਸਰਕਾਰੀ ਵੀ ਇਵਨ ਕੇ ਚੱਲਦੇ, ਉੱਥੇ ਉਹਨੂੰ ਇਹ ਸ਼ੋਅ ਕੀਤਾ ਜਾਂਦਾ ਵੀ ਜਿਵੇਂ ਇੱਕ ਬਿਮਾਰੀ ਤੈਨੂੰ ਲੱਗ ਗਈ, ਉਹਨੂੰ ਦੇ ਟੀਕੇ, ਦੇ ਇੰਜੈਕਸ਼ਨ, ਪ੍ਰੀ ਮੈਚੁਰ ਦੀ ਪਰਸੈਂਟੇਜ ਬਹੁਤ ਜ਼ਿਆਦਾ ਵੱਧ ਗਈ ਹੈ। ਮੈਂ ਚੰਡੀਗੜ੍ਹ ਪੀਜੀਆਈ ਦੀ ਹੀ ਗੱਲ ਕਰਾਂ, ਜੇ ਉੱਥੇ ਦੀ ਗੱਲ ਕਰਾਂ ਤੇ ਸਿਜ਼ੇਰੀਅਨ ਦੀ ਇੱਕ ਬੜੀ ਵੱਡੀ ਰੇਸ਼ੋ ਵੱਧ ਗਈ ਹੈ, ਨਾਰਮਲ ਡਿਲੀਵਰੀਆਂ ਬੜੀਆਂ ਘੱਟ ਦੇਖਣ ਨੂੰ ਮਿਲ ਰਹੀਆਂ। ਇਹਦੀ ਕੀ ਵਜ੍ਹਾ ਲੱਗਦੀ ਹੈ? ਜਾਂ IVF ਚਾਂਸ ਹੁੰਦੇ ਆ ਨਾਰਮਲ ਡਿਲੀਵਰੀ ਦੇ?
ਨਹੀਂ, ਜਿਹੜੀ ਹਾਈ ਰਿਸਕ ਪ੍ਰੈਗਨੈਂਸੀਜ਼ ਹੁੰਦੀਆਂ ਸਾਡੇ ਕੋਲ, ਜਿਹੜੀ ਜਿਵੇਂ ਹੁਣ ਤੁਸੀਂ ਪੀਜੀਆਈ ਦੀ ਗੱਲ ਕੀਤੀ, PGI is a tertiary hospital ਹੈ।
ਉਹ ਕਿਸ ਤੇ ਨਿਰਭਰ ਕਰਦਾ ਹੈ?
ਜਿਵੇਂ ਹੁਣ ਸਾਡਾ ਚਿਲਡਰਨ ਐਂਡ ਮੈਟਰਨਿਟੀ ਹਸਪੀਟਲ, ਇਹ ਵੀ ਇੱਕ ਕਾਈਂਡ ਆਫ ਟਰਸ਼ਰੀ ਹਸਪੀਟਲ ਹੈ, ਜਿੱਥੇ ਹਾਈ ਰਿਸਕ ਪ੍ਰੈਗਨੈਂਸੀਜ਼ ਜਿਹੜੀਆਂ ਉਹ ਰੈਫਰ ਹੋ ਕੇ ਆਉਂਦੀਆਂ। ਜਿਸ ਤਰ੍ਹਾਂ ਕੋਈ ਇਸ ਤਰ੍ਹਾਂ ਦੇ ਪੇਸ਼ੈਂਟਸ ਆਉਣ ਜਿਨ੍ਹਾਂ ਦੀ ਟਵਿਨ pregnancy ਹੈ। ਹੁਣ ਟਵਿਨ pregnancy ਦੇ ਵਿੱਚ ਆਬਵੀਅਸਲੀ ਸਿਜ਼ੇਰੀਅਨ ਹੀ ਹੋਏਗਾ। ਜਾਂ ਕੋਈ ਬਰੀਚ ਹੈ, ਬੇਬੀ ਉਲਟਾ ਹੈ, ਤਾਂ ਉਹਦਾ ਸਿਜ਼ੇਰੀਅਨ ਹੀ ਹੋਏਗਾ।
ਕਮੀ ਪੇਸ਼ੀ ਹੈ ਕੁਛ ਉਹਦੇ 'ਚ।
ਜਾਂ ਫਿਰ ਜਿਹਦਾ ਪਲੇਸੈਂਟਾ ਹੈ, ਬੱਚੇਦਾਨੀ ਦਾ ਜਿਹੜਾ ਔਲ ਹੁੰਦੀ ਹੈ, ਔਲ ਬਿਲਕੁਲ ਨੀਚੇ ਹੈ, ਪੇਸ਼ੈਂਟ ਨੂੰ ਕੋਈ ਬਲੀਡਿੰਗ ਐਪੀਸੋਡਸ ਹੈ, ਤਾਂ ਉਹਦੇ ਦੇਖੋ ਸਿਜ਼ੇਰੀਅਨ ਦੇ ਹੀ ਚਾਂਸ ਵੱਧ ਜਾਂਦੇ ਆ। ਇਸ ਤਰ੍ਹਾਂ ਦੀ ਜਿਹੜੀ ਪ੍ਰੋਬਲਮਸ ਹੈ, ਜਿਹੜੀ ਹਾਈ ਰਿਸਕ ਦੀ ਤਰਫ ਲੈ ਕੇ ਜਾਂਦੀ ਹੈ, IUGR ਹੈ, ਬੇਬੀ ਬਹੁਤ ਵੀਕ ਹੈ, ਹੈ ਨਾ, ਜਾਂ ਫਿਰ ਬਲੱਡ ਪ੍ਰੈਸ਼ਰ ਹੈ, pregnancy 'ਚ ਬੀਪੀ ਜ਼ਿਆਦਾ ਹੈ, ਜਾਂ ਫਿਰ ਡਾਇਬੀਟੀਜ਼ ਹੈ, ਇਸ ਤਰ੍ਹਾਂ ਦੇ।
ਜਾਂ ਥਾਇਰਾਇਡ ਆਮ ਤੌਰ ਤੇ ਇਸ਼ੂ ਬਣ ਜਾਂਦਾ ਹੈ।
ਥਾਇਰਾਇਡ ਤਾਂ ਚਲੋ ਅੱਜਕੱਲ ਬਹੁਤ ਹੀ ਕਾਮਨ ਹੁੰਦਾ ਜਾ ਰਿਹਾ ਹੈ। ਤੇ ਇਸ ਤਰ੍ਹਾਂ ਹਾਂ, ਕਾਫੀ ਕਾਮਨ ਸਾਨੂੰ ਦੇਖਣ, ਇਨਫਰਟੀਲਿਟੀ ਵਾਲੇ ਪੇਸ਼ੈਂਟਸ ਤਾਂ ਬਹੁਤ ਕਾਮਨਲੀ ਸਾਨੂੰ।
ਸਪੈਸ਼ਲੀ ਇਨ ਪ੍ਰੈਗਨੈਂਟ ਲੇਡੀਜ਼। ਉਹਦਾ ਕਾਰਨ, ਉਹਦੀ ਵਜ੍ਹਾ?
ਉਹਦੀ ਹੋ ਸਕਦਾ ਡਾਈਟ 'ਚ ਕਾਫੀ ਜ਼ਿਆਦਾ ਹੈ ਇਸ ਤਰ੍ਹਾਂ।
ਡਾਈਟ ਕਿਤੇ ਕਿਤੇ ਜ਼ਿੰਮੇਵਾਰ ਹੈ ਇਹਦੇ ਵਿੱਚ?
ਹਾਂ।
ਡਾਈਟ ਜ਼ਿੰਮੇਵਾਰ
ਹੈ। ਐਂਡੋਕ੍ਰਿਨੋਲੋਜੀ ਦੀ ਜਿਹੜੀ ਪ੍ਰੋਬਲਮਸ ਆ ਰਹੀਆਂ, ਹਾਰਮੋਨਸ, ਉਸ ਦੀ ਡਾਈਟ ਦਾ ਵੀ ਇਸ਼ੂ ਕਾਫੀ ਆ ਗਿਆ ਹੈ। ਤੇ ਇਸ ਤਰ੍ਹਾਂ ਦੇ ਜਿਹੜੇ ਪੇਸ਼ੈਂਟ ਸਾਡੇ ਕੋਲ ਆਉਂਦੇ ਆ, ਉਹ ਹਾਈ ਰਿਸਕ ਹੋ ਜਾਂਦੇ ਆ। ਜਿਹੜੀ IVF cases 'ਚ ਜੇ ਤੁਸੀਂ ਗੱਲ ਕਰੋ ਕਿ ਸਿਜ਼ੇਰੀਅਨ ਦੇ ਕਿਉਂ ਚਾਂਸ ਬਣ ਜਾਂਦੇ ਆ, IVF cases ਜਿਹੜੀ ਹੁੰਦੀ ਹੈ, ਹਾਈ ਰਿਸਕ ਪ੍ਰੈਗਨੈਂਸੀਜ਼ ਹੈ। ਇੱਕ ਤਾਂ ਉਹਨਾਂ ਦੀ ਏਜ ਜ਼ਿਆਦਾ ਹੁੰਦੀ ਹੈ।
ਬਿਲਕੁਲ ਠੀਕ।
ਫਿਰ ਉਹਨਾਂ ਦਾ weight ਜਿਸ ਤਰ੍ਹਾਂ ਕਹਿ ਲਓ ਕਿ ਜ਼ਿਆਦਾ ਹੁੰਦਾ ਹੈ, ਜਾਂ ਫਿਰ ਓਵਰਵੇਟ, ਜਾਂ ਫਿਰ ਟਵਿਨਸ ਦੇ ਚਾਂਸ ਵੀ ਹੋ ਜਾਂਦੇ ਆ। ਬੀਪੀ ਦੀ ਪ੍ਰੋਬਲਮ ਨਾਲ ਹੋ ਸਕਦੀ ਹੈ, IUGR, ਜਿਵੇਂ ਬੇਬੀਜ਼ ਦਾ weight ਘੱਟ ਹੋਏਗਾ, ਜਿਸ ਤਰ੍ਹਾਂ ਆਪਾਂ ਸੀਰੀਅਲ ਅਲਟਰਾਸਾਊਂਡ ਕਰਦੇ ਹਾਂ, ਬੇਬੀ ਦੀ ਜਿਹੜੀ ਬਲੱਡ ਫਲੋ ਹੈ ਉਹ ਸਪੋਜ਼ ਘਟਦੀ ਜਾ ਰਹੀ ਹੈ, ਤਾਂ ਇਹ ਸਾਰੇ ਇੰਡੀਕੇਸ਼ਨਸ ਹੈ। ਬਾਕੀ ਜੇ ਨਾਰਮਲ ਡਿਲੀਵਰੀ ਹੋ ਰਹੀ ਹੋਵੇ, ਉਸ ਦੌਰਾਨ ਜੇ ਸਪੋਜ਼ ਕਰੋ ਕੋਈ ਚੰਗੀ ਤਰ੍ਹਾਂ ਪ੍ਰੋਗਰੈਸ ਨਹੀਂ ਕਰ ਰਿਹਾ ਹੈ ਨਾ, ਬੇਬੀ weight heavy ਹੈ ਜਾਂ ਕੁਝ ਇਸ ਤਰ੍ਹਾਂ ਦੀ, ਹੱਡੀ ਉਹਦੀ ਛੋਟੀ ਹੈ ਮਦਰ ਦੀ ਤੇ ਬੇਬੀ ਨੀਚੇ ਨਹੀਂ ਆ ਰਿਹਾ ਹੈ, ਬੱਚੇਦਾਨੀ ਦਾ ਮੂੰਹ ਨਹੀਂ ਖੁੱਲ ਰਿਹਾ, ਜਾਂ ਜਿਸ ਤਰ੍ਹਾਂ ਕਹਿੰਦੇ ਬੇਬੀ ਨੇ ਪੋਟੀ ਕਰ ਦਿੱਤੀ, ਜੋ ਮੈਕੋਨੀਅਮ ਹੈ, ਉਸ ਤਰ੍ਹਾਂ ਦੀ ਕੋਈ ਪ੍ਰੋਬਲਮ ਆ ਜਾਂਦੀ ਹੈ, ਫਿਰ ਉਹ ਐਮਰਜੈਂਸੀ ਸਿਜ਼ੇਰੀਅਨ। ਇਸ ਤਰ੍ਹਾਂ ਨਹੀਂ ਹੈ ਕਿ ਕੋਈ ਨਾਰਮਲ ਡਿਲੀਵਰੀ ਹੁੰਦੀ ਹੁੰਦੀ ਹੈ ਕੋਈ ਸਿਜ਼ੇਰੀਅਨ ਹੋ ਜਾਂਦਾ ਹੈ।
ਈਵਨ ਕਿ ਜਿੰਨਾ ਕੁ ਮੇਰਾ ਮੈਡੀਕਲ ਲਾਈਨ ਕਵਰ ਕਰਨ ਦਾ ਤਜਰਬਾ ਹੈ, ਮੈਂ ਇੱਕੋ ਲੇਡੀ ਦੇ ਮੈਂ ਸਿਜ਼ੇਰੀਅਨ ਵੀ ਹੁੰਦਾ ਦੇਖਿਆ, ਨਾਰਮਲ ਵੀ ਹੁੰਦਾ ਦੇਖਿਆ। ਇਹੋ ਜਿਹੀ ਕੰਡੀਸ਼ਨ ਵੀ ਕਈ ਵਾਰ ਬਣ ਜਾਂਦੀ ਹੈ ਇੱਕੋ ਲੇਡੀ ਦੇ। ਇਹਦਾ ਰੀਸੈਂਟਲੀ ਹਫਤਾ ਪੁਰਾਣਾ ਕੇਸ ਪੀਜੀਆਈ ਚ ਹੋ ਕੇ ਹਟਿਆ ਕਿ ਉਹ ਕਹਿੰਦੀ ਵੀ ਮੇਰੀ ਡਿਲੀਵਰੀ ਸਿਜ਼ੇਰੀਅਨ ਵੀ ਹੈ ਤੇ ਨਾਰਮਲ ਵੀ ਹੈ, ਦੋਨੋਂ ਕੰਡੀਸ਼ਨਸ ਬਣ ਗਈਆਂ ਕੁਝ ਇਦਾਂ ਦੀਆਂ। ਨਾਰਮਲ ਸ਼ਾਇਦ ਬੱਚਾ ਬਾਹਰ ਨਹੀਂ ਆ ਪਾ ਰਿਹਾ ਸੀਗਾ ਯੂਟਰਸ ਚੋਂ ਤੇ ਉਹਨਾਂ ਨੇ ਫਿਰ ਕੱਟ ਕੁੱਟ ਲਾ ਕੇ ਜਿੱਦਾਂ ਸਿਜ਼ੇਰੀਅਨ ਕਰਦੇ, ਉੱਦਾਂ ਉਹਨਾਂ ਨੂੰ ਕਰਨਾ ਪਿਆ। ਇਹ ਇੱਕ ਚੀਜ਼ ਹੋਰ, ਪ੍ਰੀ ਮੈਚੁਰਨੈਸ ਬੜੇ ਜ਼ਿਆਦਾ ਵੱਧ ਗਈ ਹੈਗੀ ਹੈ। IVF ਦੀ ਕਿੰਨੀ ਪਰਸੈਂਟ ਗਾਰੰਟੀ ਹੁੰਦੀ ਹੈ ਕਿ ਬੱਚਾ ਪ੍ਰੀ ਮੈਚੁਰ ਨਹੀਂ ਹੋਏਗਾ?
ਦੇਖੋ, ਇਹ ਜਿਹੜਾ ਪੇਸ਼ੈਂਟ ਸਾਡੇ ਕੋਲ ਜਦੋਂ ਆਂਦਾ ਹੈ, ਮੈਟਰਨਲ ਐਂਡ ਜਿਹੜੇ ਚਿਲਡਰਨ ਹਸਪੀਟਲ ਚ ਆਂਦਾ, ਇਹ ਫਾਇਦਾ ਕਿ ਪੇਸ਼ੈਂਟ ਸਾਡੇ ਕੋਲ ਅਸੀਂ ਉਹਨੂੰ ਬੁਲਾਉਂਦੇ ਰਹਿੰਦੇ ਹਾਂ ਪੇਸ਼ੈਂਟ ਨੂੰ।
Time to time.
Time to time checkup ਕਰਦੇ ਰਹਿੰਦੇ ਹਾਂ। ਜਿਹੜੀ ਪ੍ਰੀਮੈਚੁਰਿਟੀ ਹੈ, ਉਹਦੇ ਲਈ ਵੀ ਜਦੋਂ ਆਪਾਂ ਅਲਟਰਾਸਾਊਂਡ ਅਸੀਂ ਕਰਦੇ ਹਾਂ ਪੇਸ਼ੈਂਟ ਦੇ, ਉਹ ਅਸੀਂ ਬੱਚੇਦਾਨੀ ਦਾ ਜਿਹੜਾ ਮੂੰਹ ਹੈ, ਉਹਨੂੰ ਜੋ ਸਰਵਾਈਕਲ ਲੈਂਥ ਹੈ, ਉਹ ਅਲਟਰਾਸਾਊਂਡ ਨਾਲ ਮੈਜ਼ਰ ਕਰਦੇ ਹਾਂ। ਜਿਹੜੀ ਸਰਵਾਈਕਲ ਲੈਂਥ ਨਾਲ ਸਾਨੂੰ ਪਹਿਲਾਂ ਹੀ ਪਤਾ ਚੱਲ ਜਾਂਦਾ ਹੈ ਕਿ ਜੇ ਉਹਦੀ ਜਿਹੜੀ ਬੱਚੇਦਾਨੀ ਦਾ ਮੂੰਹ ਹੈ, ਉਹ ਛੋਟਾ ਹੋ ਰਿਹਾ ਹੈ ਜਾਂ ਕਿਸ ਤਰ੍ਹਾਂ ਵੀ, ਤਾਂ ਦਿੱਕਤ ਆ ਸਕਦੀ ਹੈ।
ਦਿੱਕਤ ਆ ਸਕਦੀ ਹੈ।
ਜਾਂ ਅਲਟਰਾਸਾਊਂਡ ਤੇ ਸਟਾਰਟਿੰਗ ਦਾ ਜਿਹੜਾ ਅਲਟਰਾਸਾਊਂਡ ਹੁੰਦਾ, ਉਹਦੇ 'ਚ ਬਲੱਡ ਫਲੋ ਸਾਨੂੰ ਪਤਾ ਚੱਲ ਜਾਂਦਾ ਹੈ ਤੇ ਅਸੀਂ ਰਿਸਕ ਜਿਹੜਾ ਹੈ ਉਹਦਾ ਪੇਸ਼ੈਂਟ ਦਾ ਅਸੀਂ ਦੱਸ ਸਕਦੇ ਹਾਂ ਕਿ ਇਸ ਪੇਸ਼ੈਂਟ ਨੂੰ ਬਾਅਦ ਵਿੱਚ ਬੀਪੀ ਹਾਈ ਹੋਣ ਦਾ ਵੀ ਰਿਸਕ ਹੈ ਅੱਜ ਕੱਲ ਦੇ ਜਿਹੜੇ ਅਲਟਰਾਸਾਊਂਡ ਹੈ, ਉਹ ਸਾਰਾ ਕੁਝ ਪ੍ਰੈਡਿਕਟ ਕਰ ਲੈਂਦੇ ਆ।
In future.
ਤੇ ਜੇ ਕਿਸੇ ਪੇਸ਼ੈਂਟ 'ਚ ਸਾਨੂੰ ਪਹਿਲਾਂ ਹੀ ਲੱਗਦਾ ਹੈ ਕਿ ਇਹਦਾ ਪ੍ਰੀਮੈਚੁਰ, ਜਿਵੇਂ ਹੁਣ ਡਾਇਬੀਟੀਜ਼ ਹੈ ਪੇਸ਼ੈਂਟ ਦੀ, ਹੁਣ ਕੋਈ ਟੈਸਟ ਕਰਦੇ, ਜਿਹੜਾ ਜੀਟੀਟੀ ਹੁੰਦਾ, ਉਹ ਕੀਤਾ ਜਾਂਦਾ ਹੈ। ਸਾਨੂੰ ਇਹ ਉਹਨੂੰ ਸਮਝਾਇਆ ਜਾਂਦਾ ਹੈ ਕਿ ਤੁਹਾਡੇ ਜਿਹੜੇ ਹੈਗੇ ਆ ਜਿਹੜੇ ਰਿਸਕ ਫੈਕਟਰ, ਜੇ ਤੁਸੀਂ ਕੰਟਰੋਲ ਨਹੀਂ ਕਰੋਗੇ ਆਪਣੀ ਡਾਈਟ ਨੂੰ ਜਾਂ ਮੈਡੀਸਿਨ ਜਾਂ ਇਨਸੂਲਿਨ ਜੋ ਵੀ ਨਹੀਂ ਲਓਗੇ, ਤਾਂ ਤੁਹਾਡਾ ਪ੍ਰੀ ਟਰਮ ਹੋਣ ਦਾ ਜਿਹੜਾ ਰਿਸਕ ਹੈ, ਉਹ ਵੱਧ ਜਾਂਦਾ ਹੈ।
ਵੱਧ ਜਾਂਦੀ ਹੈ।
ਜਿਹੜੇ ਰਿਸਕ ਫੈਕਟਰਸ ਅਸੀਂ ਹੁੰਦੇ ਆ, ਉਹਨਾਂ ਨੂੰ ਅਸੀਂ ਨਾਲ ਹੀ ਟੈਕਲ ਕਰ ਲੈਂਦੇ ਹਾਂ। ਸਪੋਜ਼ ਕਰੋ ਯੂਰਿਨ ਚ ਇਨਫੈਕਸ਼ਨ ਹੈ ਤੇ ਪੇਸ਼ੈਂਟ ਟ੍ਰੀਟਮੈਂਟ ਨਹੀਂ ਲੈ ਰਿਹਾ, ਯੂਰਿਨ ਚ ਇਨਫੈਕਸ਼ਨ ਹੈ, ਕੋਈ ਵਜਾਈਨਾ ਚ ਇਨਫੈਕਸ਼ਨ ਹੋ ਰਿਹਾ ਹੈ, ਤਾਂ ਜਾਂ ਫਿਰ ਉਹ ਪ੍ਰੋਪਰਲੀ ਆਇਰਨ ਨਹੀਂ ਖਾ ਰਹੀ ਹੈ, ਉਹਦਾ ਹੀਮੋਗਲੋਬਿਨ ਘੱਟ ਹੈ, ਹਨਾ, ਅੱਛੀ ਡਾਈਟ ਨਹੀਂ ਹੈ ਉਹਦੀ, ਜਾਂ ਫਿਰ ਉਹ ਜਿਸ ਤਰ੍ਹਾਂ ਮੈਂ ਪਹਿਲੇ ਕਿਹਾ ਡਾਇਬੀਟੀਜ਼ ਉਹਦੀ ਕੰਟਰੋਲ ਨਹੀਂ ਹੈ, ਜਾਂ ਫਿਰ ਉਹਦਾ PIH ਬਹੁਤ ਜ਼ਿਆਦਾ, ਬੀਪੀ ਜਿਹੜਾ ਹੈ ਵੱਧ ਰਿਹਾ ਤੇ ਉਹ ਮੈਡੀਸਿਨ ਨਹੀਂ ਖਾ, ਐਸੇ ਕੇਸਿਸ 'ਚ ਜਿਹੜੇ ਰਿਸਕ ਫੈਕਟਰਸ ਹੈ ਇਹ ਵਾਲੇ, ਇਹਨਾਂ 'ਚ ਫਿਰ ਪ੍ਰੀਮੈਚੁਰਿਟੀ ਦੇ ਚਾਂਸ ਵੱਧ ਜਾਂਦੇ ਆ। ਜੇ ਪੇਸ਼ੈਂਟ ਸਾਡੇ ਕੋਲ ਆ ਰਿਹਾ, ਉਹਦੇ ਜਿਹੜੇ ਰਿਸਕ ਫੈਕਟਰਸ ਹੈ, ਅਸੀਂ ਪਹਿਲਾਂ ਹੀ ਉਹਨੂੰ ਲਾਈਕ ਕੈਲਕੂਲੇਟ ਕਰਕੇ
ਇੱਕ ਸਵਾਲ, ਜਿਵੇਂ ਤੁਸੀਂ ਕਿਹਾ ਵੀ ਆਮ ਤੌਰ ਤੇ ਕਈ ਵਾਰ ਮੇਲ ਦੇ ਵਿੱਚ ਸਪਰਮ ਕਾਊਂਟ ਉਹਦੇ ਇੰਨੇ ਤਾਕਤਵਰ ਨਹੀਂ ਹੁੰਦੇ ਜੇ ਆਪਾਂ ਦੇਖੀਏ, ਤਾਂ IVF ਕਰਨ ਤੋਂ ਪਹਿਲਾਂ ਕੀ ਉਹ ਥਰੂ ਮੈਡੀਸਿਨ, ਵਾਇਆ ਮੈਡੀਸਿਨ ਉਹਨਾਂ ਨੂੰ ਤਾਕਤਵਰ ਬਣਾਇਆ ਜਾਂਦਾ ਹੈ? ਕਿੱਦਾਂ ਮਤਲਬ ਫਿਰ ਕਰਦੇ ਹੋ?
ਨਹੀਂ, ਦੇਖੋ, ਜਿਹੜੇ ਪੇਸ਼ੈਂਟਸ ਸਾਡੇ ਕੋਲ ਆਉਂਦੇ, ਪਹਿਲਾਂ ਉਹਨਾਂ 'ਚ ਪ੍ਰੋਬਲਮ ਹੁੰਦੀ ਹੈ, ਉਹਨਾਂ ਨਹੀਂ ਕਨਸੀਵ ਕਰ ਪਾਉਂਦੇ, ਤੇ ਆਪਾਂ ਉਹਨਾਂ ਦਾ ਸੀਮਨ ਐਨਾਲਿਸਿਸ ਟੈਸਟ ਕਰਦੇ ਹਾਂ। ਸੀਮਨ ਐਨਾਲਿਸਿਸ ਦੇ ਵਿੱਚ count, motility, morphology, even DNA fragmentation index ਵੀ ਕਰਿਆ ਜਾਂਦਾ ਹੈ, ਕਿਉਂਕਿ ਜਿਹੜੇ ਸਪਰਮਸ ਦੇਖਣ 'ਚ ਨਹੀਂ ਅੱਛੇ ਹੁੰਦੇ ਜਾਂ ਫਿਰ ਕੋਈ ਕਈ ਜਿਹੜੇ ਦੇਖਣ 'ਚ ਵੀ ਨਾਰਮਲ ਲੱਗਦੇ ਆ, ਉਹਨਾਂ ਦਾ ਜਿਹੜਾ DNA ਉਹ ਡੈਮੇਜਡ ਹੋ ਸਕਦਾ ਹੈ।
ਜੀ ਜੀ ਠੀਕ ਹੈ।
ਉਹਨਾਂ 'ਚੋਂ ਜਿਹੜੀ ਸ਼ਮਤਾ ਨਹੀਂ ਰਹਿੰਦੀ, ਤਾਕਤ ਉਹ ਉਸ ਨੂੰ ਕਹਿੰਦੇ ਆਪਾਂ ਤਾਕਤ ਨਹੀਂ ਰਹਿੰਦੀ ਐਗ ਨੂੰ ਫਰਟੀਲਾਈਜ਼ ਕਰਕੇ ਉਹਦਾ ਅੱਛਾ ਐਮਬ੍ਰੀਓ ਬਣਾਉਣ ਦੀ ਤਾਕਤ ਨਹੀਂ।
ਇੰਨੀ ਤਾਕਤ ਨਹੀਂ ਹੁੰਦੀ।
ਤਾਂ ਪਹਿਲਾਂ ਸੀਮਨ ਐਨਾਲਿਸਿਸ ਟੈਸਟ ਹੁੰਦਾ ਹੈ ਤੇ ਉਹਨਾਂ ਨੂੰ ਐਂਟੀਆਕਸੀਡੈਂਟਸ ਵਗੈਰਾ ਹੁੰਦੇ ਆ ਜਿਹੜੇ ਹੈਲਪ ਕਰਦੇ ਆ ਥੋੜਾ ਉਹਨਾਂ ਦਾ ਜਿਹੜਾ DNA ਦੀ ਜਿਹੜੀ ਡੈਮੇਜ ਹੈ, ਉਹਨੂੰ ਆਪਾਂ ਇੰਪਰੂਵ ਕਰਨ ਦੀ।
ਇੰਪਰੂਵ ਕਰਦੇ ਆ। ਬਿਲਕੁਲ ਠੀਕ ਜੀ। ਸੋ ਡਾਕਟਰ ਵੰਦਨਾ ਨਰੂਲਾ, ਉਹਨਾਂ ਨਾਲ ਗੱਲਬਾਤ ਚੱਲ ਰਹੀ ਸੀ ਔਰ IVF ਖਾਸ ਕਰ ਆਪਾਂ ਕਹੀਏ ਉਹਨਾਂ ਜੋੜਿਆਂ ਦੇ ਲਈ ਜਿਨ੍ਹਾਂ ਦੇ ਵਿਆਹ ਨੂੰ ਕੋਈ 5 ਸਾਲ ਜਾਂ 7 ਸਾਲ, 8 ਸਾਲ ਹੋ ਗਏ ਨੇ, ਕੁਦਰਤੀ ਤੌਰ ਤੇ ਮਾਪੇ ਨਹੀਂ ਬਣ ਪਾ ਰਹੇ, ਤਾਂ ਇਨਵਿਟਰੋ ਫਰਟੀਲਾਈਜੇਸ਼ਨ IVF ਇੱਕ ਉਹਨਾਂ ਲਈ ਆਪਾਂ ਕਹੀਏ ਗੋਲਡਨ ਚਾਂਸ ਹੈਗਾ ਮਾਂ-ਬਾਪ ਬਣਨ ਦਾ। ਉਹਦੇ 'ਚ ਕੋਈ ਕਿਸੇ ਤਰ੍ਹਾਂ ਦੀ ਤੁਹਾਨੂੰ ਹੀਨ ਭਾਵਨਾ ਨਹੀਂ ਹੋਣੀ ਚਾਹੀਦੀ। ਸਪਰਮ ਵੀ ਤੁਹਾਡਾ ਹੀ ਹੋਏਗਾ, ਵਜਾਈਨਾ ਵੀ ਔਰਤ ਦੀ ਹੀ ਹੋਏਗੀ, ਤੁਹਾਡਾ ਆਪਣਾ ਹੋਏਗਾ, ਬਾਹਰੋਂ ਕੁਝ ਨਹੀਂ ਹੋਏਗਾ। ਹੁਣ ਤਾਂ ਜਿਵੇਂ ਡਾਕਟਰ ਮੰਦਰ ਨੇ ਦੱਸਿਆ, ਬੜੀ ਗਾਈਡਲਾਈਨ ਇਹਦੇ ਲਈ ਆ ਗਏ ਨੇ, ਕੁਝ ਹੈਂਕੀ ਪੈਂਕੀ ਕੋਈ ਕਰ ਵੀ ਨਹੀਂ ਸਕਦਾ ਔਰ 40 ਤੋਂ 50% ਤੁਹਾਡੇ ਚਾਂਸ ਜਿਹੜੇ ਹੈਗੇ ਨੇ ਕਿ ਤੁਸੀਂ ਜੇ ਸੰਤਾਨ ਸੁੱਖ ਨਹੀਂ ਪਾ ਰਹੇ ਤਾਂ ਇਹਦੇ ਰਾਹੀਂ ਪਾ ਸਕਦੇ ਹੋ। ਔਰ ਜੇ ਕੋਈ ਪਲੱਸ ਮਾਈਨਸ ਉਹਦੇ ਚ ਹੁੰਦਾ ਹੈ ਤਾਂ ਕਹਿੰਦੇ ਅੱਜ ਕੱਲ੍ਹ ਟੈਸਟ ਬੜੇ ਹੈਗੇ ਨੇ, ਅਲਟਰਾਸਾਊਂਡ ਬੜੇ ਨੇ, ਟੈਕਨੀਕ ਬੜੀ ਆ, ਉਹ ਪਹਿਲਾਂ ਹੀ ਉਹਦੇ ਬਾਰੇ ਪਤਾ ਵੀ ਲੱਗ ਜਾਂਦਾ। ਹਾਂ, ਡਾਕਟਰ ਨੇ ਸਲਾਹ ਵੀ ਦਿੱਤੀ ਹੈ ਸਾਹਿਬ ਨੇ, ਵੰਦਨਾ ਉਹਨਾਂ ਨੇ, ਕਿ ਆਪਣਾ ਲਾਈਫ ਸਟਾਈਲ ਸੁਧਾਰ ਲਓ, ਆਪਣੀ ਡਾਈਟ ਸੁਧਾਰ ਲਓ ਤੇ ਤੁਸੀਂ ਕੁਦਰਤੀ ਤੌਰ ਤੇ ਵੀ ਕਨਸੀਵ ਕਰ ਪਾਓਗੇ ਜੇ ਤੁਸੀਂ ਤਕੜੇ ਸਰੀਰ ਦੇ ਹੈਗੇ ਹੋ। ਸੋ ਡਾਕਟਰ ਸਾਹਿਬ, ਬੜੀ ਵਿਸਤਾਰ 'ਚ ਤੁਸੀਂ ਸਾਡੇ ਨਾਲ ਚਰਚਾ ਕੀਤੀ ਹੈ, ਇਹਦੇ ਲਈ ਬਹੁਤ ਬਹੁਤ ਸ਼ੁਕਰੀਆ ਜੀ।
Thank you.
ਜੀ, ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ। ਧੰਨਵਾਦ।